ਪਲੀਜ਼, ਮੈਂ ਦੇਖੋ ਮੈਂ ਮਜਬੂਰ ਹਾਂ ਹੁਣ, ਕਿਉਂਕਿ ਮੈਂ ਜੋ ਵੀ ਲੀਗਲ ਬਣਦਾ ਮੈਨੂੰ ਕਰਨਾ ਪੈਣਾ। 2 ਨੰਬਰ ਦੇ ਟਰੈਕਟਰ ਅਸੀਂ ਜਾਂ ਜ਼ਿੰਦਗੀ 'ਚ ਲਏ ਆ ਨਾ ਲੈਣੇ ਆ। ਤੈਨੂੰ ਪੈਸੇ ਦਿੱਤੇ ਆ ਸਹੀ ਚੀਜ਼ਾਂ ਦੇ ਤੇ ਸਹੀ ਚਾਹੀਦੀਆਂ ਨੇ, ਪਰ ਜਿਹੜੇ ਬੰਦੇ ਨੇ ਜਦੋਂ ਸਾਡੇ ਤੋਂ ਲੈ ਕੇ ਗਿਆ ਆ, ਦੇਣਦਾਰ ਤਾਂ ਉਹੀ ਆ।
ਹਾਂ
ਔਰ ਜੇ ਉਹਦੇ ਨਾਲ ਠੱਗੀ ਵੱਜੀ ਹੋਵੇ ਨਾ ਬੰਦੇ ਨਾਲ, ਬੋਲ ਕੇ ਦੱਸੇ ਵੀ ਮੈਂ ਲੁੱਟਿਆ ਗਿਆ, ਆਹ ਬੰਦੇ ਨੇ ਮੇਰੇ ਨਾਲ ਠੱਗੀ ਮਾਰਤੀ ਕਮਾਈ ਆ।
ਹਾਂ
ਹੁਣ ਮੈਂ ਮਾਸਟਰ ਜੀ ਨਾਲ ਗੱਲ ਕਰਦਾ, ਜਦੋਂ ਮਾਸਟਰ ਜੀ ਨੇ ਮੈਨੂੰ ਕੱਲ੍ਹ ਕੇ ਪਰਸੋਂ ਹੱਥ ਖੜੇ ਕਰਤੇ ਵੀ ਪੁੱਤ ਦੇਖੋ ਕਿਵੇਂ ਕਰਨਾ ਆਪਦਾ।
ਹਾਂ ਹਾਂ।
ਹੁਣ ਤੁਸੀਂ ਦੱਸੋ ਵੀ ਸਾਨੂੰ ਫਿਰ ਰਾਹ ਹੀ ਨਹੀਂ ਕੋਈ, ਹੋਰ ਕੀ ਕਰੀਏ? ਰਾਹ ਜਾਂ ਤਾਂ ਤੁਸੀਂ ਸਾਨੂੰ ਕੋਈ ਰਾਹ ਦੇ ਦਿਓ, ਮੈਂ ਮੰਨ ਲਊ ਤੁਹਾਡੀ ਗੱਲ,
ਮੈਂ ਸਿੱਪੀ ਤੈਨੂੰ ਇੱਕ ਗੱਲ ਬੋਲੀ। ਨਹੀਂ ਨਹੀਂ, ਮੈਂ ਨਹੀਂ ਮੰਨਣ ਵਾਲੀ ਗੱਲ ਤਾਂ ਮੰਨੀ ਵੀ ਜਾ ਸਕਦੀ ਹੈ, ਇਹ ਤਾਂ ਕਿਹੜੀ ਗੱਲ ਹੈ।
ਮੈਂ ਮੰਨੂਗਾ। ਮੈਂ ਪਹਿਲਾਂ ਮਾਸਟਰ ਜੀ ਦੇ ਕਹਿਣ 3 ਦਿਨ ਰੁਕ ਗਿਆ, ਹੁਣ ਤੁਸੀਂ ਦੱਸੋ ਵੀ ਕਰਨਾ ਕੀ ਚਾਹੀਦਾ, ਮੈਨੂੰ ਕੋਈ ਪੱਕਾ ਰਾਹ ਦੇ ਦਿਓ, ਮੈਂ ਰੁਕ ਜਾਂਦਾ।
ਵੀ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਦੱਸਦੀ ਆ ਵੀ ਆਪਾਂ ਦੋਨੇ ਘਰ ਕਰਾਹੇ ਨਾ ਪਾਓ।
ਮਾਸੀ ਕਰਾਹੇ ਦਾ ਹੱਲ ਕੋਈ ਰਾਹ ਦੱਸੋ ਨਾ।
ਮੈਂ ਤੁਹਾਨੂੰ ਦੱਸਦੀ ਆ ਨਾ ਵੀ ਕੀ ਪਤਾ ਕਿਹੜੇ ਜਿਹੇ ਗੰਦੇ ਬੰਦਿਆਂ ਨਾਲ ਉਹਨੇ ਫਸਾਏ ਆ ਪੈਸੇ।
ਉਹ ਤਾਂ ਮਾਸੀ ਮੈਨੂੰ ਕੋਈ ਪਰਵਾਹ ਨਹੀਂ, ਮੈਂ ਗੱਲ ਦੱਸਦਾ, ਮੇਰੀ ਗੱਲ ਸਮਝੋ ਮੈਂ ਕੀ ਗੱਲ ਚਾਹੁੰਦਾ।
ਹਾਂ ਹਾਂ, ਤੁਹਾਨੂੰ ਤਾਂ ਪਰਵਾਹ ਨਹੀਂ ਹੋਣੀ ਕੁਛ ਵੀ ਹੋਣਾ ਨਹੀਂ, ਠੀਕ ਹੈ ਨਾ?
ਦੇਖੋ ਚਾਹੇ ਜਿੱਡੇ
ਤੁਹਾਨੂੰ ਤਾਂ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਇੱਕ ਗੱਲ ਹੋਰ ਵੀ ਦੱਸ ਦਿੰਦੀ ਹਾਂ। ਤੁਹਾਨੂੰ ਤੁਸੀਂ 6 ਮਹੀਨਿਆਂ ਚ ਕਢਾ ਲਓਗੇ, ਸਾਲ ਚ ਕਢਾ ਲਓਗੇ ਪੈਸੇ, ਹਨਾ?
ਹਾਂਜੀ।
ਤੂੰ ਦੇਖਿਆ
ਅੱਛਾ ਮਾਸੀ ਕੀ ਕਰੀਏ, ਪੈਸੇ ਛੱਡ ਦਈਏ ਇਹਨੂੰ?
ਨਹੀਂ, ਛੱਡਣ ਦੀ ਗੱਲ ਨਹੀਂ ਮੈਂ ਕਰ ਰਹੀ, ਮੈਂ ਛੱਡਣ ਦੀ ਨਹੀਂ ਗੱਲ ਕਰ ਰਹੀ।
ਕੀ ਕਰੀਏ ਤੁਸੀਂ ਦੱਸੋ, ਦੱਸੋ ਕੀ ਕਰੀਏ?
ਮੈਂ ਆਨੀ ਆ ਵੀ ਆਪਾਂ ਬੈਠੋ, ਠੀਕ ਹੈ, ਵੀ ਤੁਸੀਂ ਜਿੰਨੇ ਪੈਸੇ ਉਹਨੂੰ ਕਹੋ ਵੀ ਜਿੰਨੇ ਪੈਸੇ ਉਹਨਾਂ ਤੋਂ ਲੈਣਾ ਤੂੰ ਸਾਨੂੰ ਫੜਾ।
ਠੀਕ ਹੈ, ਦੱਸੋ ਦੱਸੋ। ਮਾਸੀ ਜਿਹੜੀ ਗੱਲ ਤੂੰ ਕਹਿ ਰਹੀ ਆ ਇਹ ਤਾਂ ਮੈਂ ਹਜ਼ਾਰ ਵਾਰੀ ਇਹਨੂੰ ਕਹਿ ਚੁੱਕਿਆ, ਠੀਕ ਹੈ, ਪਹਿਲੀ ਗੱਲ।
ਹਾਂ ਹਾਂ,
ਨੰਬਰ 2 ਤੇ ਉਹ ਬੰਦਾ ਹੋ ਚੁੱਕਿਆ ਫਰਾਰ, ਮੇਰੇ ਹਿਸਾਬ ਨਾਲ ਤਾਂ ਫਰਾਰ ਹੈ, ਸਾਡੇ ਤੋਂ ਤਾਂ ਫਰਾਰ ਹੈ।
ਉਹ ਜਿਹੜਾ ਉਹ ਬੰਦਾ,
ਇਹੀ ਉਹ ਤਾਂ ਮੈਨੂੰ ਪਤਾ ਨਹੀਂ ਬੰਦਾ ਹੈ, ਮੈਂ ਤਾਂ ਇਹਨੂੰ, ਸਾਨੂੰ ਤਾਂ ਪਤਾ ਹੀ ਨਹੀਂ ਨਾ ਅੱਜ ਤੱਕ, ਨਾ ਤਾਂ ਇਹਨੇ ਮੇਰੀ ਕਿਸੇ ਨਾਲ ਗੱਲ ਕਰਾਈ ਹੈ।
ਹਾਂ, ਪਹਿਲਾਂ ਉਹ ਇਹ ਗੱਲ ਬੋਲਿਆ, ਅਸੀਂ ਤਾਂ ਨਹੀਂ ਪੁੱਛੀ।
ਸੁਣੋ ਗੱਲ, ਸੁਣੋ ਗੱਲ।
ਕਿਵੇਂ ਕਹਿੰਦਾ ਸੀ ਸੰਦੀਪ, ਮੇਰਾ ਤਾਂ ਦਿਮਾਗ ਨਹੀਂ ਕੰਮ ਕਰਦਾ,
ਕਹਿੰਦਾ ਉਹ ਕਹਿੰਦਾ ਪਹਿਲਾਂ ਤਾਂ 6 ਮਹੀਨੇ ਦਾ ਉਹਨਾਂ ਨੇ ਮੈਨੂੰ ਦੱਸਿਆ ਨਹੀਂ ਦਿੱਤਾ, ਪੁੱਛਿਆ ਹੀ ਨਹੀਂ ਵੀ ਕਿਹੜੇ ਬੰਦਿਆਂ ਨਾਲ ਆਂਦਾ। ਮੈਨੂੰ ਸਿੱਧੇ ਵੀ ਮੈਨੂੰ ਪੈਸੇ ਦਿੰਦੇ ਸੀਗੇ ਉਹ, ਵੀ ਤੁਸੀਂ ਵੀਰੇ ਮੇਰੇ ਖਾਤੇ 'ਚ ਹੀ ਪਾਉਂਦੇ ਸੀਗੇ, ਵੀ ਤੁਸੀਂ ਐਂ ਕਿਹਾ ਨਹੀਂ ਵੀ ਮੇਰੀ ਗੱਲ ਵੀ ਸਾਡੀ ਗੱਲ ਨਾ ਕਰਿਓ ਟਰੈਕਟਰ ਵਾਲੇ ਬੰਦਿਆਂ ਕੋਲੇ, ਵੀ
ਮੇਰੇ ਖਾਤੇ 'ਚ ਹੀ ਪਾਉਂਦੇ ਸੀ।
ਅੱਛਾ,
ਉਹਨਾਂ ਨੂੰ ਸਾਡਾ ਨਾ ਦੱਸੀ ਵੀ ਸਿੱਪੀ ਵੀਰੇ ਕਹਿਣ ਟਰੈਕਟਰ ਲੈਣੀ ਹੈ।
ਕਾਰਨ ਦੱਸਦਾ ਕੀ ਹੈ।
ਹਾਂਜੀ
ਕਾਰਨ ਇਹ ਤਾਂ ਨਹੀਂ ਕਵਾਂਗੇ ਵੀ ਸਾਡੀ ਗੱਲ ਨਾ ਕਰੀ, ਜਦੋਂ ਹੁਣ ਸਾਡੇ ਕੋਲੇ ਘਰੇ ਆ ਗਿਆ ਹੈ, ਠੀਕ ਹੈ, ਸਾਡੇ ਘਰੇ ਤਾਂ ਆ ਗਿਆ ਤੁਹਾਡੇ ਕਰਕੇ, ਹੁਣ ਐਰਾ ਗੈਰਾ ਤਾਂ ਇੱਥੇ ਆ ਕੇ ਬਹਿੰਦਾ ਨਹੀਂਗਾ, ਠੀਕ ਹੈ, ਤੁਸੀਂ ਰਿਸ਼ਤੇਦਾਰ ਹੋ।
ਹਾਂਜੀ ਹਾਂਜੀ।
ਕਹਿੰਦਾ ਜੇ ਮੈਂ
ਸੁਣੋ ਸੁਣੋ ਸੁਣੋ, ਹੁਣ ਜਿਹੜੇ ਬੰਦੇ ਨੇ ਆਪ ਹੀ ਤਾਂ ਮੰਨੀ ਜਾਂਦਾ, ਆਪ ਹੀ ਤਾਂ ਇੱਥੇ ਫਸਦਾ ਵੀ ਹਾਂ ਵੀ ਅਸੀਂ ਤਾਂ ਜਾਣਦੇ ਨਹੀਂ ਕਿਸੇ ਨੂੰ ਗਾ, ਮੰਨ ਗਿਆ ਨਾ। ਹੁਣ ਜਦੋਂ 6 ਮਹੀਨੇ ਤੱਕ ਸਾਨੂੰ ਕੋਈ ਟਰੈਕਟਰ ਡਿਲੀਵਰੀ ਨਹੀਂ ਜਾਂ ਜੋ ਚੀਜ਼ ਨੇ,
ਉਹ 2-4 ਦਿਨ ਉਹ ਕੀ ਚੀਜ਼ ਹੈ,
ਇਹ ਗੱਲ
ਸੁਣੋ ਸੁਣੋ, ਜੋ ਇਹਨੂੰ ਪੈਸੇ ਦੇ ਰਹੇ ਆ ਕੋਈ ਗੱਲ ਨਹੀਂ ਸਿਰੇ ਲਾ ਰਿਹਾ, ਫਿਰ ਅਸੀਂ ਕਵਾਂਗੇ ਭਾਈ ਤੂੰ ਦੇ ਕਿੱਥੇ ਰਿਹਾ, ਗੱਲ ਤਾਂ ਕਰਾ, ਤੇ ਫਿਰ ਕਰਾਈ ਨਹੀਂ।
ਗੱਲ ਤਾਂ ਕਰਾਂ।
ਤੁਹਾਨੂੰ ਕੀ ਕਹਿ ਰਿਹਾ ਭੈਣੇ, ਸੌਰੀ ਤੁਹਾਡਾ ਹਸਬੈਂਡ ਹੈ ਮਾਸੀ, ਫਿਰ ਵੀ ਜੇ ਕਿਤੇ ਮੈਂ ਲੈ ਕੇ ਆਇਆ ਉਹਦਾ ਜ਼ਿੰਮੇਵਾਰ ਮੈਂ ਤੇ ਸਾਡਾ ਟੱਬਰ ਆ, ਮਾਈਂਡ ਤਾਂ ਕਰਿਓ।
ਨਹੀਂ, ਕੋਈ ਗੱਲ
ਕਿਉਂਕਿ ਮੈਂ ਜਾਂ ਤਾਂ ਪਹਿਲੇ ਦਿਨ ਤੋਂ ਮੈਂ ਇਸ ਘਰ 'ਚ ਜੰਮਿਆ ਨਾ ਹੁੰਦਾ, ਜਾਂ ਮੈਂ ਇਸ ਘਰ ਦਾ ਜਵਾਕ ਨਾ ਹੁੰਦਾ, ਤੇ ਜਾਂ ਕੁੱਲ ਮਿਲਾ ਕੇ ਗੱਲ ਆ ਕਿ ਮੈਂ ਪਹਿਲੇ ਦਿਨ ਤੋਂ ਘਰੋਂ ਹੀ ਬੇਦਖਲ ਹੁੰਦਾ ਵੀ ਬਾਈ ਸਾਡਾ ਕੋਈ ਇਲਾਕਾ ਦੇਖਾ ਨਹੀਂ, ਸਪੀਕਰ ਤੇ ਅਨਾਉਂਸਮੈਂਟ ਹੋਈ ਵੀ ਹੁੰਦੀ ਵੀ ਬਾਈ ਆਪਦਾ ਦੇਖੋ ਕੀ ਕਰਨਾ।
ਦੇਖੋ, ਹਾਂ।
ਇਹ ਤਾਂ ਮਾਸੀ ਦੁਨੀਆਦਾਰੀ ਹੈ। ਔਰ ਨੰਬਰ 2 ਤੇ ਮੈਂ ਨਹੀਂ ਚਾਹੁੰਦਾ ਤੁਹਾਡਾ ਕੋਈ ਨੁਕਸਾਨ ਹੋਵੇ, ਨਾ ਹੀ ਮੈਂ ਜ਼ਿੰਦਗੀ 'ਚ ਕਰਨਾ ਚਾਹੁੰਦਾ, ਨਾ ਹੀ ਮੈਂ ਕਰਕੇ ਖੁਸ਼ ਹਾਂ।
ਖੁਸ਼ ਹਾਂ।
ਪਰ ਜਿਹੜੇ ਬੰਦੇ ਨੇ ਜਦੋਂ ਸਾਡੇ ਤੋਂ ਲੈ ਕੇ ਗਿਆ ਆ, ਦੇਣਦਾਰ ਤਾਂ ਉਹੀ ਹੈ।
ਉਹੀ ਹੈ ਨਾ, ਹੈ ਤਾਂ।
ਠੀਕ ਹੈ ਨਾ? ਔਰ ਉਹ ਸਿਰੇ ਦਾ ਠੱਗੀਆਂ ਮਾਰ ਰਿਹਾ।
ਨਹੀਂ, ਮੈਂ ਤੈਨੂੰ ਦੱਸਦੀ ਆ ਨਾ ਵੀ
ਇੰਨੇ ਪੈਸੇ ਜੇ ਉਹਨੇ ਖਰਾਬ ਕੀਤੇ ਆ ਤੇ ਖਰਾਬ ਨਹੀਂ ਹੋ ਸਕਦੇ, ਜ਼ਿੰਮੇਵਾਰ ਉਹੀ ਹੈ। ਔਰ ਜੇ ਉਹਦੇ ਨਾਲ ਠੱਗੀ ਵੱਜੀ ਹੋਵੇ ਨਾ ਬੰਦੇ ਨਾਲ, ਉਹ ਬੋਲ ਕੇ ਦੱਸੇ ਵੀ ਮੈਂ ਲੁੱਟਿਆ ਗਿਆ, ਆਹ ਬੰਦੇ ਨੇ ਮੇਰੇ ਨਾਲ ਠੱਗੀ ਮਾਰਤੀ।
ਠੱਗੀ ਮਾਰ।
ਅੱਜ ਤੁਸੀਂ ਫੇਰ ਪਿੰਡ ਆਏ ਹੋ, ਸਾਲ ਹੋ ਗਿਆ, ਮੈਂ ਨਾ ਤਰੀਕ ਕਿੰਨੀ, ਦਸੰਬਰ ਆ ਗਿਆ ਭੈਣੇ, ਥੋੜੇ ਦਿਨਾਂ ਨੂੰ ਨਵਾਂ ਸਾਲ ਚੜ ਜਾਣਾ, ਠੀਕ ਹੈ।
ਮੈਨੂੰ ਇਹ ਕਹਿੰਦੀ, ਹਾਂ ਹਾਂ,
ਆ 2024 ਸਾਰਾ ਲੰਘ ਗਿਆ, ਉਹ 2024 ਚ ਠੱਗੀਆਂ ਹੀ ਖਾਈ ਜਾਂਦਾ। ਤੁਸੀਂ ਸਹੀ ਕੀਤਾ ਤੁਸੀਂ ਆਏ ਹੋ, ਜੀ ਆਇਆਂ ਨੂੰ। ਪਰ ਮਾਸੀ
ਇਹ ਮੈਨੂੰ ਕਹਿੰਦੀ ਵੀ ਕੇਰਾ ਵੀਰੇ ਕੋਲੇ ਮੈਨੂੰ ਲੈ ਚੱਲ ਮੰਮੀ।
ਭੈਣੇ ਤੁਸੀਂ ਆਏ ਹੋ, ਮੋਸਟ welcome. ਮੈਨੂੰ ਹੱਲ ਦੱਸੋ ਨਾ ਕੀ ਆ, ਮੈਂ ਤਾਂ ਸੁਣਨਾ ਚਾਹੁੰਦਾ ਵੀ ਹੱਲ ਕੀ ਕਰੀਏ, ਤੁਸੀਂ ਦੱਸੋ ਆਪਾਂ ਕਰਦੇ ਆਂ। ਦੇਖ ਭੈਣੇ ਤੇਰਾ ਘਰ ਆ, ਮੈਂ ਕਦੋਂ ਕਹਿੰਦਾ ਖਰਾਬ ਹੋਵੇ, ਜਿਹਨੂੰ ਮਰਜ਼ੀ ਕਹਿ ਦੇਵੇ ਜਾ ਕੇ। ਦੇਖ ਆਪਾਂ ਤਾਂ ਜਿਹੜੇ ਹੱਕ ਦੇ ਪੈਸੇ ਗਏ ਆ, ਠੀਕ ਹੈ ਜੀ, ਉਹ ਲੈਣੇ ਨੇ।
ਹਾਂ, ਉਹ ਤਾਂ ਕੋਈ ਗੱਲ ਨਹੀਂ, ਇਹ ਤਾਂ ਮੈਨੂੰ ਵੀ ਮੈਂ ਪਤਾ।
ਉਹ ਇਹ ਗੱਲ ਕਹਿ ਰਿਹਾ ਵੀ ਮੈਨੂੰ ਟਾਈਮ ਦੇ ਦਿਓ ਵੀਰੇ, ਜਿਹੜੀ ਗੱਲ ਉਹ ਕਹਿ ਰਿਹਾ, ਕਹਿੰਦਾ ਮੈਨੂੰ ਟਾਈਮ ਦੇ ਦਿਓ, ਮੈਂ ਜਿਵੇਂ ਜਿਵੇਂ ਉਹ ਪੈਸੇ ਆਉਣਗੇ ਬੰਦਿਆਂ ਤੋਂ ਗਾਂਹ ਤੇ ਮੈਂ ਉਵੇਂ ਉਵੇਂ ਉਹਨਾਂ ਨੂੰ ਪਾਈ ਜਾਊਂ।
ਸਾਡੇ ਨਾਲ ਮਾਸੜ ਬਹਿ ਲਵੇ, ਲਿਖਤੀ ਕਰ ਲਵੇ, ਲਿਖਤੀ ਟਾਈਮ ਮੰਗ ਲਵੇ, ਜ਼ਿੰਮੇਵਾਰੀ ਚੱਕ ਲਓ ਮਾਸੀ, ਅਸੀਂ ਚੂੰ ਨਹੀਂ ਕਰਦੇ।
ਹਾਂ,
ਮੈਂ ਦੇਖੋ ਜੇ ਤੁਸੀਂ ਊਂ ਕਹਿੰਦੇ ਕਿ ਅਸੀਂ ਊਂ ਹੀ ਕਰ ਲਈਏ, ਊਂ ਤਾਂ ਮਾਸੀ ਇਹ ਤਾਂ ਅੱਜ ਤਾਂ ਉਮੀਦ ਹੈਗੀ ਆ ਵੀ ਉਹਦੇ ਕੋਲ ਕਿਤੇ ਰੱਖੇ ਆ।
ਤੇ ਇਉਂ ਆ। ਹਾਂ, ਨਹੀਂ, ਉਹ ਮੈਂ ਤੈਨੂੰ ਦੱਸਦੀ ਹਾਂ ਗੱਲ। ਨਹੀਂ, ਅੱਜ ਮੈਂ ਨਾਲ ਨਹੀਂ ਲੈ ਕੇ ਆਈ ਨਾ, ਮੈਂ ਕੋਈ ਹਿਸਾਬ ਕਰਨ ਆਈ ਹਾਂ, ਆਪਾਂ ਝੂਠ ਨਹੀਂ ਬੋਲਦੇ।
ਨਹੀਂ ਠੀਕ ਆ ਤੁਸੀਂ, ਕੋਈ ਨਹੀਂ।
ਹਾਂ, ਮੈਂ ਇਹਦੇ ਨਾਲ ਆਈ ਹਾਂ ਅੱਜ, ਠੀਕ ਹੈ।
ਹੂੰ ਹੂੰ ਹੂੰ
ਮੈਂ ਉਹਨੂੰ ਇਹ ਗੱਲ ਕਹੀ ਸੀ, ਜਿਹੜੀ ਗੱਲ ਮੈਂ ਕਹੀ ਸੀ, ਮੈਂ ਕਿਹਾ ਤੂੰ ਜਾ, ਤੂੰ ਮਾਸੜ ਤੋਂ ਲਈ ਸੀ, ਉਹ ਵੱਡਾ ਹੈ ਤੇਰੇ ਨਾਲ, ਬਾਈ ਦੀ ਗੱਲ ਕਰਦੀ ਸੀ, ਉਹ ਵੱਡਾ, ਉਹਦੇ ਨਾਲ ਬਹਿ ਕੇ ਉਹਦੇ ਨਾਲ ਹਿਸਾਬ ਕਰਕੇ ਉਹਨੂੰ ਕਹਿ ਵੀ ਮੈਂ ਮਾਸੜ ਜੀ ਇੰਨੇ ਇੰਨੇ ਚਿਰ ਚ ਮੈਂ ਪੈਸੇ ਦੇ ਦੂੰ, ਮੇਰੀ ਬੇਨਤੀ ਹੈ, ਠੀਕ ਹੈ।
ਹੂੰ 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 ਮਾਸੀ ਮਾਸੀ ਪਤਾ ਗੱਲ ਕੀ ਆ ਮਾਸੀ, ਤੇ ਤੁਸੀਂ ਨਹੀਂ ਹੱਥ ਜੋੜਦੇ, ਨਹੀਂ ਕੋਈ ਗੱਲ, ਮੇਰੀ ਗੱਲ ਨਹੀਂ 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 ਨਹੀਂ,
ਉਹ ਕਹੂਗਾ ਤਾਂ ਫੇਰ ਹੈ ਨਾ, ਅਸੀਂ ਨਹੀਂ ਨਾ ਕਹਿ ਸਕਦੇ ਕੁਝ ਵੀ। ਹੁਣ ਮੈਨੂੰ ਤਾਂ ਪੈਸੇ ਆਏ ਨਾ ਤੇ ਮੈਂ ਕਰਾਰ ਕਰਕੇ ਕੀ ਕਰੂੰ ਤੁਹਾਨੂੰ?
ਫਿਰ ਮੈਂ ਤੁਹਾਨੂੰ ਉਹੀ ਦੱਸਦਾ ਨਾ, ਫਿਰ ਮਾਸੀ ਉਹਦਾ ਕਰਾਰ ਮੰਨਿਆ ਹੀ ਨਹੀਂ ਜਾਣਾ, ਕਿਉਂਕਿ ਜੇ ਉਹ ਕਹੂਗਾ ਕਿ ਅਸੀਂ ਉਹਦੀ ਨਹੀਂ ਮੰਨ ਸਕਦੇ, ਜੇ ਅਸੀਂ ਮੰਨਾਂਗੇ ਤਾਂ ਮਾਸੜ ਬੈਠੇ ਤੁਸੀਂ ਬੈਠੋ, ਔਰ ਇਹ ਚੀਜ਼ ਲਿਖਤੀ 'ਚ ਹੋਵੇ, ਅਦਰਵਾਈਜ਼ ਜੋ ਸਾਨੂੰ ਲੱਗਦਾ ਵੀ ਜੋ ਵੀ ਲੀਗਲੀ ਜੋ ਹੋ ਸਕਦਾ, ਕੱਲ੍ਹ ਨੂੰ ਇਹ ਵੀ ਹੋ ਸਕਦਾ ਸਾਡੇ ਪੈਸੇ ਤੇ ਗਲਤ ਥਾਂ 'ਤੇ ਦਿੱਤੇ ਹੋਣ, ਖਾਤੇ ਤੋਂ ਖਾਤੇ ਗਏ ਆ, ਉਹ ਪੈਸੇ ਗਲਤ ਥਾਂ 'ਤੇ ਯੂਜ਼ ਹੋ ਜਾਣ, ਸਾਡੇ ਗੱਲ ਕੋਈ ਪੁਲਿਸ ਚੱਕਰ ਪਾ ਲਵੇ ਵੀ ਤੁਸੀਂ ਇਨਵੈਸਟ ਕੀਤੇ ਆ।
ਹਾਂ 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 ਹਾਂ
ਸੁਣੋ ਗੱਲ, ਫਿਰ ਤਾਂ ਸਾਡੇ ਲਈ ਹੋਰ ਜ਼ਰੂਰੀ ਹੋ ਜਾਊਗਾ।
ਹਾਂ ਹਾਂ। ਇਨਵੈਸਟ ਤਾਂ ਤੁਸੀਂ ਕਿਵੇਂ ਕੀਤੇ ਜਦੋਂ ਤੁਸੀਂ ਤਾਂ ਚੀਜ਼
ਤੁਸੀਂ
ਐਂ ਹੋ ਜਾਂਦਾ ਮਾਸੀ।
ਨੂੰ।
ਤਾਂ ਹਾਂਜੀ, ਤੁਸੀਂ ਤਾਂ ਉਹਨਾਂ ਨੂੰ ਪਾਏ ਆ।
ਨਹੀਂ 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 ਮਾਸੀ, ਇਹ ਜ਼ਰੀਏ ਬਣਦੇ ਨੇ।
ਹਾਂ ਹਾਂ
ਤੁਹਾਨੂੰ ਗੱਲ ਦੱਸਦਾ, ਹੁਣ ਮੰਨ ਲਓ ਤੁਸੀਂ ਕਹਿੰਦੇ ਵੀ ਗਲਤ ਬੰਦੇ ਨੂੰ ਕਿਸੇ ਨੂੰ ਪੈਸੇ ਦੇ ਦੇ, ਸੁਣੋ, ਮੰਨ ਲਓ ਉਹਨੇ ਗਲਤ ਨੂੰ ਦੇ ਦੇ, ਅਸੀਂ ਇਹਨੂੰ ਪੈਸੇ ਦੇ ਤੇ, ਖਾਤੇ 'ਚ ਪੈਸੇ ਗਏ, ਇਹਨੇ ਉਹ ਪੈਸੇ ਗਾਂਹ ਖਾਤੇ 'ਚ ਕਿਤੇ ਟ੍ਰਾਂਸਫਰ ਕਰਤੇ।
ਹਾਂ ਹਾਂ, ਦੇਤੇ। ਪਏ। ਓਕੇ।
ਉਹ ਬੰਦੇ ਜਿਹੜੇ ਵੀ ਆ ਤੁਸੀਂ ਕਹਿੰਦੇ ਵੀ ਮੈਨੂੰ ਨਹੀਂ ਪਤਾ ABCD ਕੌਣ ਜਗਦੇਵ ਆ, ਅੱਜ ਤੱਕ ਨਹੀਂ ਪਤਾ।
ਕੌਣ ਹੈ ਸਾਨੂੰ ਵੀ ਦੱਸਿਆ ਸਾਨੂੰ।
ਜੇ ਉਹ ਬੰਦੇ ਗਲਤ ਹੈ, ਜੇ ਉਹ ਪੁੱਠੇ ਸਿੱਧੇ ਬੰਦੇ ਆ, ਕੋਈ ਪੁੱਠਾ ਸਿੱਧਾ ਹਥਿਆਰ ਹੀ ਖਰੀਦ ਲਏ, ਖਰੀਦ ਕੇ ਕੁਝ ਪੁੱਠਾ ਸਿੱਧਾ ਕਰਤਾ, ਸੁਣੋ, ਉਹ ਫੜੇ ਗਏ ਜਾਂ 100 ਕੁਛ, ਮੈਂ ਐਗਜ਼ਾਮਪਲ ਦਿੰਦਾ, ਮੈਨੂੰ ਨਹੀਂ ਪਤਾ ਕਿੱਥੇ ਗਏ।
ਹਾਂ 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 ਕਰਤਾ ਉਹਨਾਂ ਨੇ ਬਾਅਦ। ਹਾਂ ਹਾਂ ਉਹ ਆਪਾਂ ਤਾਂ ਜਦੋਂ ਪਤਾ ਹੀ ਨਹੀਂ ਉਸ ਗੱਲ ਦਾ।
ਉਹਨਾਂ ਸੁਣੋ, ਉਹਨਾਂ ਦੇ ਜਦੋਂ ਛਿੱਤਰ ਪਏ, ਉਹਨਾਂ ਨੇ ਬੋਲਣਾ ਸਾਨੂੰ ਪੈਸੇ ਆਏ ਪ੍ਰੈਟੀ ਕੋਲੋਂ, ਪ੍ਰੈਟੀ ਦੇ ਜੁੱਤੀਆਂ ਪਈਆਂ, ਅਸੀਂ ਕਿਉਂ ਗੁਨਾਹਗਾਰ ਬਣੀਏ?
ਪ੍ਰੈਕਟੀਕਲ ਦੱਸੂ ਇੱਧਰ। ਹਾਂ ਹਾਂ ਤੁਸੀਂ ਮੈਨੂੰ ਸਾਨੂੰ ਨਹੀਂ ਨਹੀਂ, ਤੂੰ ਮੈਨੂੰ ਕਹਿ ਕੇ ਆਇਆ ਵੀ ਇਹਦਾ ਪਿਸਟਲ ਕਿਸੇ ਕੋਲੇ ਗਿਆ ਸੀ।
ਸਾਡੇ ਕੋਲ ਤਾਂ ਫਿਰ ਸਾਨੂੰ ਤਾਂ ਕਰਨਾ ਬਣਦਾ। ਹੂੰ ਹਾਂ,
ਅਸੀਂ ਦੋਨਾਂ ਨੂੰਹ ਸੱਸ ਨੇ ਪਿਸਟਲ ਹੀ ਨਹੀਂ ਅੱਜ ਤੱਕ ਦਿੱਤਾ।
ਹੁਣ ਦੇਖ ਮਾਸੀ, ਗੱਲ ਤਾਂ ਇਉਂ ਹੈ ਵੀ ਜਾਂ ਤਾਂ ਮੂੰਹੋਂ ਬੋਲੇ, ਕਿਸੇ ਨੂੰ ਕਵੇ, ਤੁਹਾਨੂੰ ਦੱਸੇ ਵੀ ਮੈਂ ਪੈਸੇ ਦਿੱਤੇ ਕਿੱਥੇ ਆ।
ਹਾਂ, ਦਿੱਤੇ ਕਿੱਥੇ ਆ?
ਜੇ ਨਹੀਂ ਦੱਸਦਾ ਤਾਂ ਫਿਰ ਪੈਸੇ ਮਾਸੀ ਕਿਤੇ ਨਹੀਂ। ਇਹ ਵੀ ਹੋ ਸਕਦਾ ਨਹੀਂ ਕੋਈ ਪ੍ਰਾਪਰਟੀ ਲੈ ਲਈ ਹੋਵੇ।
ਪੈਸੇ ਮੈਂ ਦੇ ਦੂੰਗਾ, ਬਠਿੰਡਿਓਂ ਵੇਚਦੇ ਸੀ, ਬਠਿੰਡੇ 'ਚ ਗਿਆ ਵੀ ਉਹਨਾਂ ਤੋਂ।
ਸਾਡੇ ਨਾਲ ਹੈ ਪੈਲੀ ਜਮਾਂ ਹੀ ਵਿੱਚ, ਅਸੀਂ ਕਿੱਲਾ ਲਿਆ ਉਹਨਾਂ
ਹੂੰ ਹੂੰ
ਡੈਡੀ ਨੇ ਲਿਆ ਨਹੀਂ, ਡੈਡੀ ਕਹਿੰਦਾ ਤੂੰ ਕਿੱਥੋਂ ਲਿਆਏਂਗਾ ਇੰਨੇ ਪੈਸੇ?
ਦਾ ਪਹਿਲਾਂ।
ਉਦੋਂ ਤਾਂ ਅਸੀਂ ਇਹ ਸੋਚ ਲਿਆ ਵੀ ਇਹ ਗਲਤ ਰਸਤੇ 'ਚੋਂ ਨਾ ਫੜ ਲਏ ਪੈਸੇ, ਕਿਸੇ ਤੋਂ ਗਲਤ ਰਸਤੇ ਨਾ ਚੱਕ ਲਏ, ਵੀ ਅਸੀਂ ਉਹ 1.5 ਕਿੱਲਾ ਹੀ ਨਹੀਂ ਲਿਆ ਗਾ।
ਫੜ ਲਏ ਪੈਸੇ, ਅਸੀਂ ਤਾਂ ਇਸ ਕਰਕੇ ਅਸੀਂ ਲਿਆ
ਅਸੀਂ ਕਿਹਾ ਅਸੀਂ ਤਾਂ ਲੈਣਾ ਹੀ ਨਹੀਂ
ਅਸੀਂ ਹੁਣ ਪਛਤਾਉਣੇ ਆ ਵੀ ਜੇ ਉਦੋਂ ਕਿਤੇ ਇਹੀ ਤੁਹਾਡੇ ਵਾਲੇ ਪੈਸੇ ਕੀ ਆ ਹੋਣ ਉਹਦੇ ਕੋਲੇ ਹਨਾ, ਤੇ ਜੇ ਅਸੀਂ
ਸੀ। ਹੋ ਸਕਦਾ ਹੈ ਤੁਹਾਡੇ ਵਾਲੇ ਪੈਸੇ ਹੋਣ ਵੀਰੇ ਉਦੋਂ।
ਹੋ ਸਕਦਾ।
ਹਾਂ,
ਕਿੱਲਾ ਲੈ ਲੈਂਦੇ ਉਦੋਂ, ਲੈ ਲੈਂਦੇ ਕਿੱਲਾ ਤਾਂ ਅਸੀਂ ਫਾਇਦੇਮੰਦ ਸੀ। ਅੱਜ ਤੈਨੂੰ ਉਹ ਵੇਚਦੇ ਵੇਚ ਕੇ ਤੈਨੂੰ ਫੜਾ ਦਿੰਦੇ।
ਕਿਉਂ ਜਨਵਰੀ 'ਚ ਤੁਹਾਡੇ ਕੋਲੋਂ ਚੱਲੇ ਵੀਰੇ, ਤੇ ਉਹ ਗੱਲ ਸੀ ਫਰਵਰੀ ਮਾਰਚ ਦੀ, ਹੋ ਸਕਦਾ ਉਹ ਤੁਹਾਡੇ ਵਾਲੇ ਪੈਸੇ ਹੀ
ਫਰਵਰੀ ਮਾਰਚ ਦੀ ਸੀ,
ਹੂੰ ਮਾਸੀ ਲਈ ਗਿਆ, ਲਈ ਗਿਆ, ਦੇਖੋ,
ਆਂਦਾ ਹੋਵੇ ਮੈਂ ਪੈਸੇ ਦੇਊਂਗਾ ਸਾਰੇ ਤਾਰੂੰਗਾ।
ਲਈ ਗਿਆ।
ਹਾਂ
ਅਸੀਂ ਇਹ ਗੱਲ ਕਹੀ,
ਤੇ ਹੁਣ ਅਸੀਂ ਸੋਚਦੇ ਹਾਂ ਵੀ ਸ਼ਾਇਦ ਉਦੋਂ ਐਂ ਆਂਦਾ ਸੀਗਾ ਵੀ ਸ਼ਾਇਦ ਉਦੋਂ ਤੁਹਾਡੇ ਵਾਲੇ ਪੈਸੇ ਸੀ ਤਾਂ ਉਹ ਗਿਆ ਉੱਥੇ ਬਠਿੰਡੇ ਵੀ ਗਿਆ ਵੀ ਮੈਨੂੰ
ਇਹ ਨਹੀਂ ਆਦਾ।
ਦੋ ਵਾਰੀ ਬਠਿੰਡੇ ਵੀ ਗਿਆ ਉਹਨਾਂ ਕੋਲੇ ਪੈਸੇ ਲੈਣ ਸਾਨੂੰ।
ਦਿਓ ਪੈਸੇ। ਹਾਂ,
ਤੁਸੀਂ ਆਏ ਹੋ, ਮੋਸਟ welcome.
ਹਾਂ
ਦੇਖੋ, ਤੁਸੀਂ ਮਾਸੜ ਨਾਲ ਗੱਲ ਕਰੋ। ਨਹੀਂ, ਜੇ ਤਾਂ ਇਹ ਗੱਲ ਰੁਕਣੀ ਆ ਜਾਂ ਕੋਈ ਕਮਿਟਮੈਂਟ ਵਾਲੀ ਗੱਲ ਹੈਗੀ ਆ, ਉਹ ਤਾਂ ਫਿਰ ਦੇਖੋ ਤੁਹਾਡੇ ਤੇ ਮਾਸੜ ਜੀ ਨਾਲ ਹੀ ਹੋਣੀ ਆ।
ਹਾਂ ਹਾਂ
ਇਸ ਬੰਦੇ ਜੇ ਕੋਈ ਸਾਨੂੰ ਕਹੂਗਾ ਵੀ ਹਾਂ ਬਾਈ ਵੀ ਤੁਸੀਂ ਰੁਕ ਜਾਓ ਇੰਨੇ ਦਿਨ, ਇਹਦੇ ਕਹਿਣ ਤੇ ਰੁਕਣਾ ਤਾਂ 5 ਦਿਨ ਹੋਰ ਰੁਕ ਜਾਊਂਗਾ ਮੈਂ।
5-10 ਦਿਨ ਹੁੰਦੇ, ਚੱਲ ਮਹੀਨਾ ਹੋ ਜੂ, ਕੋਈ 2 ਮਹੀਨੇ ਹੋ ਜਾਣ ਹਨਾ।
ਨਹੀਂ ਮਾਸੀ, ਇਦੋਂ ਵੱਧ ਨਹੀਂ, ਇਦੋਂ ਵੱਧ ਨਹੀਂ, ਕਿਉਂਕਿ ਮੈਨੂੰ ਪਤਾ ਵੀ ਇਦੋਂ ਵੱਧ ਤਾਂ ਫਿਰ ਖੱਜਲ ਖਵਾਰੀ ਆ, ਹਨਾ।
ਹਾਂ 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 ਹਾਂ
ਕੋਈ ਮਹੀਨਾ 2 ਮਹੀਨੇ ਨਹੀਂ ਮਾਸੀ, ਪਲੀਜ਼। ਮੈਂ ਸਿਰਫ 5 ਦਿਨ ਹੋਰ ਰੁਕਦਾ ਜੇ ਇਹ ਪੈਸੇ ਦੇ ਇਹ ਦੇ ਸਕਦਾ। ਨਹੀਂ ਮਾਸੀ ਪਲੀਜ਼, ਮੈਂ ਦੇਖੋ ਮੈਂ ਮਜਬੂਰ ਆ ਹੁਣ, ਕਿਉਂਕਿ ਮੈਂ ਜੋ ਵੀ ਲੀਗਲ ਬਣਦਾ ਮੈਨੂੰ ਕਰਨਾ ਪੈਣਾ।
ਨਹੀਂ, ਹੁਣ ਮੈਂ ਤਾਂ ਐਵੇਂ ਹੀ ਕਿਹਾ ਸੀ।
ਅਸੀਂ ਬਿਨਾਂ ਕਾਪੀ ਤੋਂ ਪਹਿਲੇ ਦਾ ਟਰੈਕਟਰ ਲੈਣਾ ਨਹੀਂ।
ਹਾਂ, ਲੈਂਦੇ ਨਹੀਂ ਅਗਲਾ ਲੋਕ ਹੁਣ।
ਅਸੀਂ ਕਿਉਂ ਲਈਏ ਵਾਪਸ?
ਹਾਂ ਹਾਂ ਉਹ ਦੋ ਨੰਬਰ ਦਾ ਵੱਜੂ ਤਾਂ।
ਕਿੰਨੇ ਤਿੰਨ ਟਰੈਕਟਰਾਂ ਦਾ ਸੀ ਵਾਪਸ ਹੋ ਗਏ ਕਿ ਛੇ?
2 ਨੰਬਰ ਦੇ ਟਰੈਕਟਰ ਅਸੀਂ ਨਾ ਜ਼ਿੰਦਗੀ 'ਚ ਲਏ ਆ ਨਾ ਲੈਣੇ ਆ। ਅਸੀਂ 0%, ਕਿਉਂਕਿ ਅੱਜ ਤੱਕ 2 ਨੰਬਰ ਦਾ ਕੰਮ ਨਹੀਂ ਕੀਤਾ।
ਹਾਂ ਹਾਂ
ਮੈਂ ਇਹਨੂੰ ਇੱਕ ਗੱਲ ਕਹੀ ਸੀ ਕਿ ਜੋ ਭਾਈ ਤੇਰਾ ਸਿਸਟਮ ਗਲਤ ਲੱਗਦੇ ਮੈਨੂੰ, ਜੋ ਵੀ ਚੀਜ਼ ਲੈਣੀ ਆ, ਦੇਖ ਮੈਨੂੰ ਜਾਣਦੇ ਲੋਕ, ਮੇਰੇ ਖਿਲਾਫ ਕੱਲ ਨੂੰ ਅਗਲੇ ਕਹਿਣ ਚੋਰੀ ਦੇ ਟਰੈਕਟਰ ਸਿੱਪੀ ਦੇ ਕੋਲੋਂ ਫੜੇ ਗਏ, ਤੇ ਬਾਈ ਮੇਰੀ ਹੈਗੀ ਬਦਨਾਮੀ, ਸਾਰੀ ਜ਼ਿੰਦਗੀ ਖਰਾਬ।
ਹਾਂ ਹਾਂ ਫੜੇ ਗਏ, ਹੋਊਗੀ।
ਇਸ ਕਰਕੇ
ਨਹੀਂ, ਜਦੋਂ ਆਪਣੀ ਕੋਈ ਵੀ ਗੱਲ ਹੈ ਸਿੱਧੇ ਸਾਰੇ ਪਿੰਡ 'ਚ ਹੀ ਹੋ ਜਾਂਦੀ ਹੈ।
ਸੁਣੋ ਸੁਣੋ ਸੁਣੋ, ਇਸ ਕਰਕੇ ਪਿੰਡ 'ਚ ਤਾਂ ਵੱਖਰੀ, ਮੇਰੇ ਤਾਂ ਦੁਨੀਆ 'ਚ ਹੋ ਜੂ।
ਹਾਂ ਹਾਂ
ਤੇ ਮੈਂ ਇਸ ਕਰਕੇ ਸਾਡੇ ਘਰੇ ਇੱਕ ਵੀ ਚੀਜ਼ ਗਲਤ ਨਹੀਂ ਆਉਣੀ ਚਾਹੀਦੀ।
ਹਾਂ ਹਾਂ
ਤੈਨੂੰ ਪੈਸੇ ਦਿੱਤੇ ਆ ਸਹੀ ਚੀਜ਼ਾਂ ਦੇ ਤੇ ਸਹੀ ਚਾਹੀਦੀਆਂ ਨੇ, ਨਹੀਂ ਆਉਣਗੀਆਂ ਤਾਂ ਸਹੀ ਚਾਹੀਦੇ, ਪੈਸੇ ਵਾਪਸ ਚਾਹੀਦੇ ਆ।
ਹਾਂ ਹਾਂ ਸਹੀ ਚਾਹੀਦੀ ਹੈ, ਵਾਪਸ ਚਾਹੀਦੀ।
ਪੈਸੇ ਵਾਪਸ ਕਰ, ਤੂੰ ਲੈ ਆ, ਤੂੰ ਜਾਣ ਕਰ। ਪਲੀਜ਼, ਮੈਂ ਦੇਖੋ ਮੈਂ ਮਜਬੂਰ ਆ ਹੁਣ, ਕਿਉਂਕਿ ਮੈਂ ਜੋ ਵੀ ਲੀਗਲ ਬਣਦਾ ਮੈਨੂੰ ਕਰਨਾ ਪੈਣਾ।
ਦੋ ਨੰਬਰ ਦੇ ਟਰੈਕਟਰ ਅਸੀਂ ਜਾਂ ਜ਼ਿੰਦਗੀ 'ਚ ਲਏ ਆ ਨਾ ਲੈਣੇ ਆ। ਤੈਨੂੰ ਪੈਸੇ ਦਿੱਤੇ ਆ ਸਹੀ ਚੀਜ਼ਾਂ ਦੇ ਤੇ ਸਹੀ ਚਾਹੀਦੀਆਂ ਨੇ। ਪਰ ਜਿਹੜੇ ਬੰਦੇ ਨੇ ਜਦੋਂ ਸਾਡੇ ਤੋਂ ਲੈ ਕੇ ਗਿਆ ਆ, ਦੇਣਦਾਰ ਤਾਂ ਉਹੀ ਆ। ਔਰ ਜੇ ਉਹਦੇ ਨਾਲ ਠੱਗੀ ਵੱਜੀ ਹੋਵੇ ਨਾ ਬੰਦੇ ਨਾਲ, ਬੋਲ ਕੇ ਦੱਸੇ ਵੀ ਮੈਂ ਲੁੱਟਿਆ ਗਿਆ, ਆਹ ਬੰਦੇ ਨੇ ਮੇਰੇ ਨਾਲ ਠੱਗੀ ਮਾਰਤੀ ਕਮਾਈ ਆ। ਹੁਣ ਮੈਂ ਮਾਸਟਰ ਜੀ ਨਾਲ ਗੱਲ ਕਰਦਾ, ਜਦੋਂ ਮਾਸਟਰ ਜੀ ਨੇ ਮੈਨੂੰ ਕੱਲ੍ਹ ਕੇ ਪਰਸੋਂ ਹੱਥ ਖੜੇ ਕਰਤੇ ਵੀ ਪੁੱਤ ਦੇਖੋ ਕਿਵੇਂ ਕਰਨਾ ਆਪਦਾ।
ਹਾਂ ਹਾਂ
ਹੁਣ ਤੁਸੀਂ ਦੱਸੋ ਵੀ ਸਾਨੂੰ ਫਿਰ ਰਾਹ ਹੀ ਨਹੀਂ ਕੋਈ, ਹੋਰ ਕੀ ਕਰੀਏ? ਰਾਹ ਜਾਂ ਤਾਂ ਤੁਸੀਂ ਸਾਨੂੰ ਕੋਈ ਰਾਹ ਦੇ ਦਿਓ, ਮੈਂ ਮੰਨ ਲਊ ਤੁਹਾਡੀ ਗੱਲ।
ਮੈਂ ਸਿੱਪੀ ਤੈਨੂੰ ਇੱਕ ਗੱਲ ਬੋਲੀ। ਨਹੀਂ ਨਹੀਂ, ਮੈਂ ਨਹੀਂ, ਮੰਨਣ ਵਾਲੀ ਗੱਲ ਤਾਂ ਮੰਨੀ ਵੀ ਜਾ ਸਕਦੀ ਹੈ, ਇਹ ਤਾਂ ਕਿਹੜੀ ਗੱਲ ਹੈ।
ਮੈਂ ਮੰਨੂਗਾ। ਮੈਂ ਪਹਿਲਾਂ ਮਾਸਟਰ ਜੀ ਦੇ ਕਹਿਣ ਤੇ 3 ਦਿਨ ਰੁਕ ਗਿਆ, ਹੁਣ ਤੁਸੀਂ ਦੱਸੋ ਵੀ ਕਰਨਾ ਕੀ ਚਾਹੀਦਾ, ਮੈਨੂੰ ਕੋਈ ਪੱਕਾ ਰਾਹ ਦੇ ਦਿਓ, ਮੈਂ ਰੁਕ ਜਾਂਦਾ।
ਵੀ ਮੇਰੀ ਗੱਲ ਸੁਣੋ, ਹਾਂ, ਮੈਂ ਤੁਹਾਨੂੰ ਦੱਸਦੀ ਆ ਵੀ ਆਪਾਂ ਦੋਨੇ ਘਰ ਕਰਾਹੇ ਨਾ ਪਾਓ।
ਮਾਸੀ, ਕਰਾਹੇ ਦਾ ਹੱਲ ਕੋਈ ਰਾਹ ਦੱਸੋ ਨਾ।
ਮੈਂ ਤੁਹਾਨੂੰ ਦੱਸਦੀ ਆ ਨਾ ਵੀ ਕੀ ਪਤਾ ਕਿਹੜੇ ਜਿਹੇ ਗੰਦੇ ਬੰਦਿਆਂ ਨਾਲ ਉਹਨੇ ਫਸਾਏ ਆ ਪੈਸੇ।
ਉਹ ਤਾਂ ਮਾਸੀ ਮੈਨੂੰ ਕੋਈ ਪਰਵਾਹ ਨਹੀਂ, ਮੈਂ ਗੱਲ ਦੱਸਦਾ, ਮੇਰੀ ਗੱਲ ਸਮਝੋ।
ਹਾਂ ਹਾਂ, ਤੁਹਾਨੂੰ ਤਾਂ ਪਰਵਾਹ ਨਹੀਂ ਹੋਣੀ ਕੁਛ ਵੀ ਹੋਣਾ ਨਹੀਂ, ਠੀਕ ਹੈ ਨਾ?
ਮੈਂ ਕੀ ਗੱਲ ਚਾਹੁੰਦਾ, ਦੇਖੋ ਚਾਹੇ ਜਿੱਡੇ
ਤੁਹਾਨੂੰ ਤਾਂ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਇੱਕ ਗੱਲ ਹੋਰ ਵੀ ਦੱਸ ਦਿੰਦੀ ਹਾਂ। ਤੁਹਾਨੂੰ ਤੁਸੀਂ 6 ਮਹੀਨਿਆਂ ਚ ਕਢਾ ਲਓਗੇ, ਸਾਲ ਚ ਕਢਾ ਲਓਗੇ ਪੈਸੇ, ਹਨਾ?
ਹਾਂਜੀ।
ਤੂੰ ਦੇਖਿਆ
ਅੱਛਾ ਮਾਸੀ, ਕੀ ਕਰੀਏ, ਪੈਸੇ ਛੱਡ ਦਈਏ ਇਹਨੂੰ?
ਨਹੀਂ, ਛੱਡਣ ਦੀ ਗੱਲ ਨਹੀਂ ਮੈਂ ਕਰ ਰਹੀ, ਮੈਂ ਛੱਡਣ ਦੀ ਨਹੀਂ ਗੱਲ ਕਰ ਰਹੀ।
ਕੀ ਕਰੀਏ ਤੁਸੀਂ ਦੱਸੋ, ਦੱਸੋ ਕੀ ਕਰੀਏ?
ਮੈਂ ਆਨੀ ਆ ਵੀ ਆਪਾਂ ਬੈਠੋ, ਠੀਕ ਹੈ, ਵੀ ਤੁਸੀਂ ਜਿੰਨੇ ਪੈਸੇ ਉਹਨੂੰ ਕਹੋ ਵੀ ਜਿੰਨੇ ਪੈਸੇ ਉਹਨਾਂ ਤੋਂ ਲੈਣਾ ਤੂੰ ਸਾਨੂੰ ਫੜਾ।
ਠੀਕ ਹੈ, ਦੱਸੋ ਦੱਸੋ। ਮਾਸੀ, ਜਿਹੜੀ ਗੱਲ ਤੂੰ ਕਹਿ ਰਹੀ ਆ, ਇਹ ਤਾਂ ਮੈਂ ਹਜ਼ਾਰ ਵਾਰੀ ਇਹਨੂੰ ਕਹਿ ਚੁੱਕਿਆ।
ਹਾਂ। ਹਾਂ,
ਠੀਕ ਹੈ, ਪਹਿਲੀ ਗੱਲ। ਨੰਬਰ 2 ਤੇ ਉਹ ਬੰਦਾ ਹੋ ਚੁੱਕਿਆ ਫਰਾਰ, ਮੇਰੇ ਹਿਸਾਬ ਨਾਲ ਤਾਂ ਫਰਾਰ ਹੈ, ਸਾਡੇ ਤੋਂ ਤਾਂ ਫਰਾਰ ਹੈ।
ਉਹ ਜਿਹੜਾ ਉਹ ਬੰਦਾ,
ਇਹੀ ਉਹ ਤਾਂ ਮੈਨੂੰ ਪਤਾ ਨਹੀਂ ਬੰਦਾ ਹੈ, ਮੈਂ ਤਾਂ ਇਹਨੂੰ, ਸਾਨੂੰ ਤਾਂ ਪਤਾ ਹੀ ਨਹੀਂ ਨਾ ਅੱਜ ਤੱਕ, ਨਾ ਤਾਂ ਇਹਨੇ ਮੇਰੀ ਕਿਸੇ ਨਾਲ ਗੱਲ ਕਰਾਈ ਹੈ।
ਹਾਂ, ਪਹਿਲਾਂ ਉਹ ਇਹ ਗੱਲ ਬੋਲਿਆ, ਅਸੀਂ ਤਾਂ ਨਹੀਂ ਪੁੱਛੀ।
ਸੁਣੋ ਗੱਲ, ਸੁਣੋ ਗੱਲ।
ਕਿਵੇਂ ਕਹਿੰਦਾ ਸੀ ਸੰਦੀਪ, ਮੇਰਾ ਤਾਂ ਦਿਮਾਗ ਨਹੀਂ ਕੰਮ ਕਰਦਾ,
ਕਹਿੰਦਾ ਉਹ ਨਾ ਕਹਿੰਦਾ ਪਹਿਲਾਂ ਤਾਂ 6 ਮਹੀਨੇ ਤਾਂ ਉਹਨਾਂ ਨੇ ਮੈਨੂੰ ਦੱਸਿਆ ਨਹੀਂ ਦਿੱਤਾ, ਪੁੱਛਿਆ ਹੀ ਨਹੀਂ ਵੀ ਕਿਹੜੇ ਬੰਦਿਆਂ ਨਾਲ ਆ। ਮੈਨੂੰ ਸਿੱਧੇ ਵੀ ਮੈਨੂੰ ਪੈਸੇ ਦਿੰਦੇ ਸੀਗੇ ਉਹ ਵੀ ਤੁਸੀਂ ਵੀਰੇ ਮੇਰੇ ਖਾਤੇ 'ਚ ਹੀ ਪਾਉਂਦੇ ਸੀਗੇ, ਵੀ ਤੁਸੀਂ ਐਂ ਕਿਹਾ ਨਹੀਂ ਵੀ ਮੇਰੀ ਗੱਲ ਵੀ ਸਾਡੀ ਗੱਲ ਨਾ ਕਰਿਓ ਟਰੈਕਟਰ ਵਾਲੇ ਬੰਦਿਆਂ ਕੋਲੇ, ਵੀ
ਮੇਰੇ ਖਾਤੇ 'ਚ ਹੀ ਪਾਉਂਦੇ ਸੀ।
ਅੱਛਾ,
ਉਹਨਾਂ ਨੂੰ ਸਾਡਾ ਨਾ ਦੱਸੀ ਵੀ ਸਿੱਪੀ ਵੀਰੇ ਕਹਿਣ ਟਰੈਕਟਰ ਲੈਣੀ ਹੈ।
ਕਾਰਨ ਦੱਸਦਾ ਕੀ ਹੈ।
ਹਾਂਜੀ।
ਕਾਰਨ ਇਹ ਤਾਂ ਨਹੀਂ ਕਵਾਂਗੇ ਵੀ ਸਾਡੀ ਗੱਲ ਨਾ ਕਰੀ, ਜਦੋਂ ਹੁਣ ਸਾਡੇ ਕੋਲੇ ਘਰੇ ਆ ਗਿਆ ਹੈ, ਠੀਕ ਹੈ, ਸਾਡੇ ਘਰੇ ਤਾਂ ਆ ਗਿਆ ਤੁਹਾਡੇ ਕਰਕੇ, ਹੁਣ ਐਰਾ ਗੈਰਾ ਤਾਂ ਇੱਥੇ ਆ ਕੇ ਬਹਿੰਦਾ ਨਹੀਂਗਾ, ਠੀਕ ਹੈ, ਤੁਸੀਂ ਰਿਸ਼ਤੇਦਾਰ ਹੋ।
ਹਾਂਜੀ। ਹਾਂਜੀ।
ਕਹਿੰਦਾ ਜੇ ਮੈਂ
ਸੁਣੋ ਸੁਣੋ ਸੁਣੋ, ਹੁਣ ਜਿਹੜੇ ਬੰਦੇ ਨੇ ਆਪ ਹੀ ਤਾਂ ਮੰਨੀ ਜਾਂਦਾ, ਆਪ ਹੀ ਤਾਂ ਇੱਥੇ ਫਸਦਾ ਵੀ ਹਾਂ ਵੀ ਅਸੀਂ ਤਾਂ ਜਾਣਦੇ ਨਹੀਂ ਕਿਸੇ ਨੂੰ ਗਾ, ਮੰਨ ਗਿਆ ਨਾ। ਹੁਣ ਜਦੋਂ 6 ਮਹੀਨੇ ਤੱਕ ਸਾਨੂੰ ਕੋਈ ਟਰੈਕਟਰ ਡਿਲੀਵਰੀ ਨਹੀਂ ਜਾਂ ਜੋ ਚੀਜ਼ ਨੇ,
ਉਹ ਜਾਣਦੇ ਨੂੰ ਕੀ ਚੀਜ਼ ਹੈ,
ਉਹ ਇਹ ਗੱਲ
ਸੁਣੋ ਸੁਣੋ, ਜੋ ਇਹਨੂੰ ਪੈਸੇ ਦੇ ਰਹੇ ਆ ਕੋਈ ਗੱਲ ਨਹੀਂ ਸਿਰੇ ਲਾ ਰਿਹਾ, ਫਿਰ ਅਸੀਂ ਕਵਾਂਗੇ ਭਾਈ ਤੂੰ ਦੇ ਕਿੱਥੇ ਰਿਹਾ, ਗੱਲ ਤਾਂ ਕਰਾ, ਤੇ ਫਿਰ ਕਰਾਈ ਨਹੀਂ।
ਗੱਲ ਤਾਂ ਕਰਾਂ।
ਤੁਹਾਨੂੰ ਕੀ ਕਹਿ ਰਿਹਾ ਭੈਣੇ, ਸੌਰੀ ਤੁਹਾਡਾ ਹਸਬੈਂਡ ਹੈ ਮਾਸੀ, ਫਿਰ ਵੀ ਜੇ ਕਿਤੇ ਮੈਂ ਲੈ ਕੇ ਆਇਆ ਉਹਦਾ ਜ਼ਿੰਮੇਵਾਰ ਮੈਂ ਤੇ ਸਾਡਾ ਟੱਬਰ ਆ, ਮਾਈਂਡ ਤਾਂ ਕਰਿਓ, ਕਿਉਂਕਿ ਮੈਂ ਜਾਂ ਤਾਂ ਪਹਿਲੇ ਦਿਨ ਤੋਂ ਮੈਂ ਇਸ ਘਰ 'ਚ ਜੰਮਿਆ ਨਾ ਹੁੰਦਾ, ਜਾਂ ਮੈਂ ਇਸ ਘਰ ਦਾ ਜਵਾਕ ਨਾ ਹੁੰਦਾ, ਤੇ ਜਾਂ ਕੁੱਲ ਮਿਲਾ ਕੇ ਗੱਲ ਆ ਕਿ ਮੈਂ ਪਹਿਲੇ ਦਿਨ ਤੋਂ ਘਰੋਂ ਹੀ ਬੇਦਖਲ ਹੁੰਦਾ ਵੀ ਬਾਈ ਸਾਡਾ ਕੋਈ ਇਲਾਕਾ ਦੇਖਾ ਨਹੀਂ, ਸਪੀਕਰ ਤੇ ਅਨਾਉਂਸਮੈਂਟ ਹੋਈ ਵੀ ਹੁੰਦੀ ਵੀ ਬਾਈ ਆਪਦਾ ਦੇਖੋ ਕੀ ਕਰਨਾ।
ਨਹੀਂ, ਕੋਈ ਗੱਲ
ਦੇਖੋ, ਹਾਂ,
ਇਹ ਤਾਂ ਮਾਸੀ ਦੁਨੀਆਦਾਰੀ ਹੈ। ਔਰ ਨੰਬਰ 2 ਤੇ ਮੈਂ ਨਹੀਂ ਚਾਹੁੰਦਾ ਤੁਹਾਡਾ ਕੋਈ ਨੁਕਸਾਨ ਹੋਵੇ, ਨਾ ਹੀ ਮੈਂ ਜ਼ਿੰਦਗੀ 'ਚ ਕਰਨਾ ਚਾਹੁੰਦਾ, ਨਾ ਹੀ ਮੈਂ ਕਰਕੇ ਖੁਸ਼ ਹਾਂ।
ਖੁਸ਼ ਹਾਂ,
ਪਰ ਜਿਹੜੇ ਬੰਦੇ ਨੇ ਜਦੋਂ ਸਾਡੇ ਤੋਂ ਲੈ ਕੇ ਗਿਆ ਆ, ਦੇਣਦਾਰ ਤਾਂ ਉਹੀ ਹੈ, ਠੀਕ ਹੈ ਨਾ।
ਉਹੀ ਹੈ ਨਾ, ਹੈ ਤਾਂ
ਔਰ ਸਿਰੇ ਦਾ ਠੱਗੀਆਂ ਮਾਰ ਰਿਹਾ।
ਨਹੀਂ। ਮੈਂ ਤੈਨੂੰ ਦੱਸ ਨਾ ਵੀ
ਇੰਨੇ ਪੈਸੇ ਜੇ ਉਹਨੇ ਖਰਾਬ ਕੀਤੇ ਆ ਤੇ ਖਰਾਬ ਨਹੀਂ ਹੋ ਸਕਦੇ, ਜ਼ਿੰਮੇਵਾਰ ਉਹੀ ਹੈ। ਔਰ ਜੇ ਉਹਦੇ ਨਾਲ ਠੱਗੀ ਵੱਜੀ ਹੋਵੇ ਨਾ ਬੰਦੇ ਨਾਲ, ਉਹ ਬੋਲ ਕੇ ਦੱਸੇ ਵੀ ਮੈਂ ਲੁੱਟਿਆ ਗਿਆ, ਆਹ ਬੰਦੇ ਨੇ ਮੇਰੇ ਨਾਲ ਠੱਗੀ ਮਾਰਤੀ।
ਠੱਗੀ ਮਾਰ।
ਅੱਜ ਤੁਸੀਂ ਫੇਰ ਪਿੰਡ ਆਏ ਹੋ, ਸਾਲ ਹੋ ਗਿਆ, ਮੈਂ ਨਾ ਤਰੀਕ ਕਿੰਨੀ, ਦਸੰਬਰ ਆ ਗਿਆ ਭੈਣੇ, ਥੋੜੇ ਦਿਨਾਂ ਨੂੰ ਨਵਾਂ ਸਾਲ ਚੜ ਜਾਣਾ, ਠੀਕ ਹੈ।
ਮੈਨੂੰ ਇਹ ਕਹਿੰਦੀ, ਹਾਂ ਹਾਂ,
ਆ 2024 ਸਾਰਾ ਲੰਘ ਗਿਆ, ਉਹ 2024 ਚ ਠੱਗੀਆਂ ਹੀ ਖਾਈ ਜਾਂਦਾ। ਤੁਸੀਂ ਸਹੀ ਕੀਤਾ ਤੁਸੀਂ ਆਏ ਹੋ, ਜੀ ਆਇਆਂ ਨੂੰ। ਪਰ ਮਾਸੀ
ਇਹ ਮੈਨੂੰ ਕਹਿੰਦੀ ਵੀ ਕੇਰਾ ਵੀਰੇ ਕੋਲੇ ਮੈਨੂੰ ਲੈ ਚੱਲ ਮੰਮੀ।
ਭੈਣੇ ਤੁਸੀਂ ਆਏ ਹੋ, ਮੋਸਟ welcome. ਮੈਨੂੰ ਹੱਲ ਦੱਸੋ ਨਾ ਕੀ ਆ, ਮੈਂ ਤਾਂ ਸੁਣਨਾ ਚਾਹੁੰਦਾ ਵੀ ਹੱਲ ਕੀ ਕਰੀਏ, ਤੁਸੀਂ ਦੱਸੋ ਆਪਾਂ ਕਰਦੇ ਆਂ। ਦੇਖ ਭੈਣੇ ਤੇਰਾ ਘਰ ਆ, ਮੈਂ ਕਦੋਂ ਕਹਿੰਦਾ ਖਰਾਬ ਹੋਵੇ, ਜਿਹਨੂੰ ਮਰਜ਼ੀ ਕਹਿ ਦੇਵੇ ਜਾ ਕੇ। ਦੇਖ ਆਪਾਂ ਤਾਂ ਜਿਹੜੇ ਹੱਕ ਦੇ ਪੈਸੇ ਗਏ ਆ, ਠੀਕ ਹੈ ਜੀ, ਉਹ ਲੈਣੇ ਨੇ।
ਹਾਂ, ਉਹ ਤਾਂ ਕੋਈ ਗੱਲ ਇਹ ਤਾਂ ਮੈਨੂੰ ਵੀ ਮੈਂ ਪਤਾ।
ਉਹ ਇਹ ਗੱਲ ਕਹਿ ਰਿਹਾ ਵੀ ਮੈਨੂੰ ਟਾਈਮ ਦੇ ਦਿਓ ਵੀਰੇ, ਜਿਹੜੀ ਗੱਲ ਉਹ ਕਹਿ ਰਿਹਾ, ਕਹਿੰਦਾ ਮੈਨੂੰ ਟਾਈਮ ਦੇ ਦਿਓ, ਮੈਂ ਜਿਵੇਂ ਜਿਵੇਂ ਉਹ ਪੈਸੇ ਆਉਣਗੇ ਬੰਦਿਆਂ ਤੋਂ ਗਾਂਹ ਤੇ ਮੈਂ ਉਵੇਂ ਉਵੇਂ ਉਹਨਾਂ ਨੂੰ ਪਾਈ ਜਾਵਾਂ।
ਸਾਡੇ ਨਾਲ ਮਾਸੜ ਬਹਿ ਲਵੇ, ਲਿਖਤੀ ਕਰ ਲਵੇ, ਲਿਖਤੀ ਟਾਈਮ ਮੰਗ ਲਵੇ, ਜ਼ਿੰਮੇਵਾਰੀ ਚੱਕ ਲਓ ਮਾਸੀ, ਅਸੀਂ ਕਿਉਂ ਨਹੀਂ ਕਰਦੇ।
ਹਾਂ,
ਮੈਂ ਦੇਖੋ ਜੇ ਤੁਸੀਂ ਊਂ ਕਹਿੰਦੇ ਕਿ ਅਸੀਂ ਊਂ ਹੀ ਕਰ ਲਈਏ, ਊਂ ਤਾਂ ਮਾਸੀ ਇਹ ਤਾਂ ਅੱਜ ਤਾਂ ਉਮੀਦ ਹੈਗੀ ਆ ਵੀ ਉਹਦੇ ਕੋਲ ਕਿਤੇ ਰੱਖੇ ਆ।
ਤੇ ਇਉਂ ਆ। ਹਾਂ ਹਾਂ, ਨਹੀਂ ਉਹ ਮੈਂ ਤੈਨੂੰ ਦੱਸਦੀ ਹਾਂ ਗੱਲ। ਨਹੀਂ ਨਹੀਂ, ਅੱਜ ਮੈਂ ਨਾਲ ਨਹੀਂ ਲੈ ਕੇ ਆਈ ਨਾ, ਮੈਂ ਕੋਈ ਹਿਸਾਬ ਕਰਨ ਆਈ ਹਾਂ, ਆਪਾਂ ਝੂਠ ਨਹੀਂ ਬੋਲਦੇ।
ਨਹੀਂ ਠੀਕ ਆ, ਤੁਸੀਂ ਕੋਈ ਨਹੀਂ।
ਮੈਂ ਇਹਦੇ ਨਾਲ ਆਈ ਹਾਂ ਅੱਜ, ਠੀਕ ਹੈ।
ਹੂੰ ਹੂੰ ਹੂੰ
ਮੈਂ ਉਹਨੂੰ ਇਹ ਗੱਲ ਕਹੀ ਸੀ, ਜਿਹੜੀ ਗੱਲ ਮੈਂ ਕਹੀ ਸੀ, ਮੈਂ ਕਿਹਾ ਤੂੰ ਜਾ, ਤੂੰ ਮਾਸੜ ਤੋਂ ਲਈ ਸੀ, ਉਹ ਵੱਡਾ ਹੈ, ਤੇਰੇ ਨਾਲ ਬਾਈ ਦੀ ਗੱਲ ਕਰਦੀ ਸੀ, ਉਹ ਵੱਡਾ, ਉਹਦੇ ਨਾਲ ਬਹਿ ਕੇ ਉਹਦੇ ਨਾਲ ਹਿਸਾਬ ਕਰਕੇ ਉਹਨੂੰ ਕਹਿ ਵੀ ਮੈਂ ਮਾਸੜ ਜੀ ਇੰਨੇ ਇੰਨੇ ਚਿਰ ਚ ਮੈਂ ਪੈਸੇ ਦੇ ਦੂੰ, ਮੇਰੀ ਬੇਨਤੀ ਹੈ, ਠੀਕ ਹੈ।
ਹੂੰ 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 ਮਾਸੀ ਮਾਸੀ ਪਤਾ ਗੱਲ ਕੀ ਆ ਮਾਸੀ, ਤੇ ਤੁਸੀਂ ਨਹੀਂ ਹੱਥ ਜੋੜਦੇ, ਨਹੀਂ ਕੋਈ ਗੱਲ, ਮੇਰੀ ਗੱਲ ਨਹੀਂ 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 ਨਹੀਂ,
ਉਹ ਕਹੂਗਾ ਤਾਂ ਫੇਰ ਹੈ ਨਾ, ਅਸੀਂ ਨਹੀਂ ਨਾ ਕਹਿ ਸਕਦੇ ਕੁਛ ਵੀ। ਹੁਣ ਮੈਨੂੰ ਤਾਂ ਪੈਸੇ ਆਏ ਨਾ ਤੇ ਮੈਂ ਕਰਾਰ ਕਰਕੇ ਕੀ ਕਰੂੰ ਤੁਹਾਨੂੰ?
ਫਿਰ ਮੈਂ ਤੁਹਾਨੂੰ ਉਹੀ ਦੱਸਦਾ ਨਾ, ਫਿਰ ਮਾਸੀ ਉਹਦਾ ਕਰਾਰ ਮੰਨਿਆ ਹੀ ਨਹੀਂ ਜਾਣਾ, ਕਿਉਂਕਿ ਜੇ ਉਹ ਕਹੂਗਾ ਕਿ ਅਸੀਂ ਉਹਦੀ ਨਹੀਂ ਮੰਨ ਸਕਦੇ, ਜੇ ਅਸੀਂ ਮੰਨਾਂਗੇ ਤਾਂ ਮਾਸੜ ਬੈਠੇ ਤੁਸੀਂ ਬੈਠੋ ਔਰ ਇਹ ਚੀਜ਼ ਲਿਖਤੀ 'ਚ ਹੋਵੇ, ਅਦਰਵਾਈਜ਼ ਜੋ ਸਾਨੂੰ ਲੱਗਦਾ ਵੀ ਜੋ ਵੀ ਲੀਗਲੀ ਜੋ ਹੋ ਸਕਦਾ, ਕੱਲ੍ਹ ਨੂੰ ਇਹ ਵੀ ਹੋ ਸਕਦਾ ਸਾਡੇ ਪੈਸੇ ਵਿੱਚ ਗਲਤ ਥਾਂ 'ਤੇ ਦਿੱਤੇ ਹੋਣ, ਖਾਤੇ ਤੋਂ ਖਾਤੇ ਗਏ ਆ, ਉਹ ਪੈਸੇ ਗਲਤ ਥਾਂ 'ਤੇ ਯੂਜ਼ ਹੋ ਜਾਣ, ਸਾਡੇ ਗੱਲ ਕੋਈ ਪੁਲਿਸ ਚੱਕਰ ਪਾ ਲਵੇ ਵੀ ਤੁਸੀਂ ਇਨਵੈਸਟ ਕੀਤੇ ਆ।
ਹਾਂ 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 ਹਾਂ
ਸੁਣੋ ਗੱਲ, ਫਿਰ ਤਾਂ ਸਾਡੇ ਲਈ ਹੋਰ ਜ਼ਰੂਰੀ ਹੋ ਜਾਊਗਾ।
ਹਾਂ ਹਾਂ। ਇਨਵੈਸਟ ਤਾਂ ਤੁਸੀਂ ਕਿਵੇਂ ਕੀਤੇ ਜਦੋਂ ਤੁਸੀਂ ਤਾਂ
ਤੁਸੀਂ ਤਾਂ ਹਾਂਜੀ, ਤੁਸੀਂ ਤਾਂ ਉਹਨਾਂ ਨੂੰ ਪਾਏ।
ਐਂ ਹੋ ਜਾਂਦਾ ਮਾਸੀ। ਨਹੀਂ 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 ਮਾਸੀ, ਇਹ ਜ਼ਰੀਏ ਬਣਦੇ ਨੇ।
ਹਾਂ ਹਾਂ
ਤੁਹਾਨੂੰ ਗੱਲ ਦੱਸਦਾ, ਹੁਣ ਮੰਨ ਲਓ ਤੁਸੀਂ ਕਹਿੰਦੇ ਵੀ ਗਲਤ ਬੰਦੇ ਨੂੰ ਕਿਸੇ ਨੂੰ ਪੈਸੇ ਦੇ ਦੇ, ਸੁਣੋ, ਮੰਨ ਲਓ ਉਹਨੇ ਗਲਤ ਨੂੰ ਦੇ ਦੇ, ਅਸੀਂ ਇਹਨੂੰ ਪੈਸੇ ਦੇ ਤੇ, ਖਾਤੇ 'ਚ ਪੈਸੇ ਗਏ, ਇਹਨੇ ਉਹ ਪੈਸੇ ਗਾਂਹ ਖਾਤੇ 'ਚ ਕਿਤੇ ਟ੍ਰਾਂਸਫਰ ਕਰਤੇ।
ਹਾਂ ਹਾਂ, ਦੇ ਤੇ ਪਏ ਓਕੇ।
ਉਹ ਬੰਦੇ ਜਿਹੜੇ ਵੀ ਆ ਤੁਸੀਂ ਕਹਿੰਦੇ ਵੀ ਮੈਨੂੰ ਨਹੀਂ ਪਤਾ ABCD ਕੌਣ ਜਗਦੇਵ ਆ, ਅੱਜ ਤੱਕ ਨਹੀਂ ਪਤਾ।
ਕੌਣ ਹੈ ਸਾਨੂੰ ਵੀ ਨਹੀਂ ਦੱਸਿਆ, ਸਾਨੂੰ ਨਹੀਂ।
ਜੇ ਉਹ ਬੰਦੇ ਗਲਤ ਹੈ, ਜੇ ਉਹ ਪੁੱਠੇ ਸਿੱਧੇ ਬੰਦੇ ਆ, ਕੋਈ ਪੁੱਠਾ ਸਿੱਧਾ ਹਥਿਆਰ ਹੀ ਖਰੀਦ ਲਏ, ਖਰੀਦ ਕੇ ਕੁਝ ਪੁੱਠਾ ਸਿੱਧਾ ਕਰਤਾ ਵਾ, ਸੁਣੋ, ਉਹ ਫੜੇ ਗਏ ਜਾਂ 100 ਕੁਛ, ਮੈਂ ਐਗਜ਼ਾਮਪਲ ਦਿੰਦਾ, ਮੈਨੂੰ ਨਹੀਂ ਪਤਾ ਕਿੱਥੇ ਗਏ ਉਹਦੇ।
ਹਾਂ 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 ਹਾਂ, ਕਰਤਾ ਉਹਨਾਂ ਨੇ ਬਾਅਦ। ਹਾਂ ਹਾਂ, ਉਹ ਆਪਾਂ ਤਾਂ ਜਦੋਂ ਪਤਾ ਹੀ ਨਹੀਂ ਉਸ ਗੱਲ ਦਾ।
ਸੁਣੋ, ਉਹਨਾਂ ਦੇ ਜਦੋਂ ਛਿੱਤਰ ਪਏ, ਉਹਨਾਂ ਨੇ ਬੋਲਣਾ ਸਾਨੂੰ ਪੈਸੇ ਆਏ ਪ੍ਰੈਟੀ ਕੋਲੋਂ, ਪ੍ਰੈਟੀ ਦੇ ਜੁੱਤੀਆਂ ਪਈਆਂ, ਅਸੀਂ ਕਿਉਂ ਗੁਨਾਹਗਾਰ ਬਣੀਏ?
ਪ੍ਰੈਕਟੀਕਲ ਦੱਸੋ ਇੱਧਰ। ਹਾਂ ਹਾਂ, ਤੁਸੀਂ ਮੈਨੂੰ ਸਾਨੂੰ ਨਹੀਂ ਨਹੀਂ, ਤੂੰ ਮੈਨੂੰ ਕਹਿ ਕੇ ਆਇਆ ਵੀ ਇਹਦਾ ਪਿਸਟਲ ਕਿਸੇ ਕੋਲੇ ਗਿਆ ਸੀ।
ਸਾਡੇ ਕੋਲ ਤਾਂ ਫਿਰ ਸਾਨੂੰ ਤਾਂ ਕਰਨਾ ਬਣਦਾ। ਹਾਂ,
ਅਸੀਂ ਦੋਨਾਂ ਨੌ ਸੱਸ ਨੇ ਪਿਸਟਲ ਹੀ ਨਹੀਂ ਅੱਜ ਤੱਕ ਦਿੱਤਾ।
ਹੁਣ ਦੇਖ ਮਾਸੀ, ਗੱਲ ਤਾਂ ਇਉਂ ਹੈ ਵੀ ਜਾਂ ਤਾਂ ਮੂੰਹੋਂ ਬੋਲੇ, ਕਿਸੇ ਨੂੰ ਕਵੇ, ਤੁਹਾਨੂੰ ਦੱਸੇ ਵੀ ਮੈਂ ਪੈਸੇ ਦਿੱਤੇ ਕਿੱਥੇ ਆ।
ਹਾਂ, ਦਿੱਤੇ ਕਿੱਥੇ?
ਜੇ ਨਹੀਂ ਦੱਸਦਾ ਤਾਂ ਫਿਰ ਪੈਸੇ ਮਾਸੀ ਕਿਤੇ ਨਹੀਂ।
ਇਹ ਵੀ ਹੋ ਸਕਦਾ ਨਹੀਂ ਕੋਈ ਪ੍ਰਾਪਰਟੀ ਲੈ ਲਈ ਹੋਵੇ।
ਪੈਸੇ ਮੈਂ ਦੇ ਦੂੰਗਾ, ਬਠਿੰਡਿਓਂ ਵੇਚਦੇ ਸੀ ਤੇ ਬਠਿੰਡੇ ਚ ਗਿਆ ਵੀ ਉਹਨਾਂ ਤੋਂ।
ਸਾਡੀ ਨਾ ਨਾਲ ਹੈ ਪੈਲੀ ਜਮਾਂ ਹੀ ਵਿੱਚ, ਅਸੀਂ ਕਿੱਲਾ ਲਿਆ ਉਹਨਾਂ
ਹੂੰ ਹੂੰ
ਡੈਡੀ ਨੇ ਲਿਆ ਨਹੀਂ, ਡੈਡੀ ਕਹਿੰਦਾ ਤੂੰ ਕਿੱਥੋਂ ਲਿਆਏਂਗਾ ਇੰਨੇ ਪੈਸੇ?
ਦਾ ਪਹਿਲਾਂ।
ਉਦੋਂ ਤਾਂ ਅਸੀਂ ਇਹ ਸੋਚ ਲਿਆ ਵੀ ਇਹ ਗਲਤ ਰਸਤੇ ਚੋਂ ਨਾ ਫੜ ਲਏ ਪੈਸੇ ਕਿਸੇ ਤੋਂ, ਗਲਤ ਰਸਤੇ ਨਾ ਚੱਕ ਲਏ, ਵੀ ਅਸੀਂ ਉਹ 1.5 ਕਿੱਲਾ ਹੀ ਨਹੀਂ ਲਿਆ ਗਾ।
ਫੜ ਲਏ ਪੈਸੇ, ਅਸੀਂ ਤਾਂ ਇਸ ਕਰਕੇ ਅਸੀਂ ਲਿਆ ਨਾ।
ਅਸੀਂ ਕਿਹਾ ਅਸੀਂ ਤਾਂ ਲੈਣਾ ਹੀ ਨਹੀਂ
ਅਸੀਂ ਹੁਣ ਪਛਤਾਉਣੇ ਆ ਵੀ ਜੇ ਉਦੋਂ ਕਿਤੇ ਇਹੀ ਤੁਹਾਡੇ ਵਾਲੇ ਪੈਸੇ ਕੀ ਆ ਹੋਣ ਉਹਦੇ ਕੋਲੇ, ਹਨਾ?
ਸੀ। ਹੋ ਸਕਦਾ ਹੈ ਤੁਹਾਡੇ ਵਾਲੇ ਪੈਸੇ ਹੋਣ ਵੀਰੇ ਉਦੋਂ।
ਤੇ ਜੇ ਅਸੀਂ ਕਿੱਲਾ ਲੈ
ਹੋ ਸਕਦਾ।
ਹਾਂ,
ਲੈਂਦੇ, ਉਦੋਂ ਲੈ ਲੈਂਦੇ ਕਿੱਲਾ, ਤਾਂ ਅਸੀਂ ਫਾਇਦੇਮੰਦ ਸੀ। ਅੱਜ ਤੈਨੂੰ ਉਹ ਵੇਚਦੇ ਵੇਚ ਕੇ ਤੈਨੂੰ ਫੜਾ ਦਿੰਦੇ।
ਕਿਉਂ ਜਨਵਰੀ ਚ ਤੁਹਾਡੇ ਕੋਲੋਂ ਚੱਲੇ ਵੀਰੇ, ਤੇ ਉਹ ਗੱਲ ਸੀ ਫਰਵਰੀ ਮਾਰਚ ਦੀ, ਹੋ ਸਕਦਾ ਉਹ ਤੁਹਾਡੇ ਵਾਲੇ ਪੈਸੇ ਹੀ
ਫਰਵਰੀ ਮਾਰਚ ਦੀ ਸੀ।
ਹੂੰ ਮਾਸੀ ਲਈ ਗਿਆ, ਲਈ ਗਿਆ, ਦੇਖੋ।
ਆਂਦਾ ਹੋਵੇ ਮੈਂ ਪੈਸੇ ਦੇਊਂਗਾ ਸਾਰੇ ਤਾਰੂੰਗਾ।
ਲਈ ਗਿਆ, ਅਸੀਂ ਇਹ ਕਿਹੜਾ
ਹਾਂ,
ਤੇ ਹੁਣ ਅਸੀਂ
ਕਹਿੰਦੇ।
ਇਹ ਨਹੀਂ ਹੈਗਾ।
ਸੋਚਦੇ ਹਾਂ ਵੀ ਸ਼ਾਇਦ ਉਦੋਂ ਐਂ ਆਂਦਾ ਸੀਗਾ ਵੀ ਸ਼ਾਇਦ ਉਦੋਂ ਤੁਹਾਡੇ ਵਾਲੇ ਪੈਸੇ ਸੀ ਤਾਂ ਉਹ ਗਿਆ ਉੱਥੇ ਬਠਿੰਡੇ ਵੀ ਗਿਆ ਵੀ ਮੈਨੂੰ ਦਿਓ ਪੈਸੇ।
ਦੋ ਵਾਰੀ ਬਠਿੰਡੇ ਵੀ ਗਿਆ ਉਹਨਾਂ ਕੋਲੇ ਪੈਸੇ ਲੈਣ ਸਾਨੂੰ।
ਹਾਂ,
ਤੁਸੀਂ ਆਏ ਹੋ, ਮੋਸਟ welcome.
ਹਾਂ
ਦੇਖੋ, ਤੁਸੀਂ ਮਾਸੜ ਨਾਲ ਗੱਲ ਕਰੋ। ਨਹੀਂ, ਜੇ ਤਾਂ ਇਹ ਗੱਲ ਰੁਕਣੀ ਆ ਜਾਂ ਕੋਈ ਕਮਿਟਮੈਂਟ ਵਾਲੀ ਗੱਲ ਹੈਗੀ ਆ, ਉਹ ਤਾਂ ਫਿਰ ਦੇਖੋ ਤੁਹਾਡੇ ਤੇ ਮਾਸੜ ਜੀ ਨਾਲ ਹੀ ਹੋਣੀ ਆ।
ਹਾਂ ਹਾਂ
ਇਸ ਬੰਦੇ ਜੇ ਕੋਈ ਸਾਨੂੰ ਕਹੂਗਾ ਵੀ ਹਾਂ ਬਾਈ ਵੀ ਤੁਸੀਂ ਰੁਕ ਜਾਓ ਇੰਨੇ ਦਿਨ, ਇਹਦੇ ਕਹਿਣ ਤੇ ਰੁਕਣਾ ਤਾਂ 5 ਦਿਨ ਹੋਰ ਰੁਕ ਜੂੰਗਾ ਮੈਂ।
5-10 ਦਿਨ ਹੁੰਦੇ, ਚੱਲ ਮਹੀਨਾ ਹੋ ਜੂ, ਕੋਈ 2 ਮਹੀਨੇ ਹੋ ਜਾਣ, ਹਨਾ?
ਨਹੀਂ ਮਾਸੀ, ਇਦੋਂ ਵੱਧ ਨਹੀਂ, ਇਦੋਂ ਵੱਧ ਨਹੀਂ, ਕਿਉਂਕਿ ਮੈਨੂੰ ਪਤਾ ਵੀ ਇਦੋਂ ਵੱਧ ਤਾਂ ਫਿਰ ਖੱਜਲ ਖਵਾਰੀ ਆ, ਹਨਾ।
ਹਾਂ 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 ਹਾਂ
ਕੋਈ ਮਹੀਨਾ 2 ਮਹੀਨੇ ਨਹੀਂ ਮਾਸੀ, ਪਲੀਜ਼। ਮੈਂ ਸਿਰਫ 5 ਦਿਨ ਹੋਰ ਰੁਕਦਾ ਜੇ ਇਹ ਪੈਸੇ ਦੇ ਇਹ ਦੇ ਸਕਦਾ। ਨਹੀਂ ਮਾਸੀ ਪਲੀਜ਼, ਮੈਂ ਦੇਖੋ ਮੈਂ ਮਜਬੂਰ ਆ ਹੁਣ, ਕਿਉਂਕਿ ਮੈਂ ਜੋ ਵੀ ਲੀਗਲ ਬਣਦਾ ਮੈਨੂੰ ਕਰਨਾ ਪੈਣਾ।
ਨਹੀਂ, ਹੁਣ ਮੈਂ ਤਾਂ ਐਵੇਂ ਹੀ ਕਿਹਾ ਸੀ।
ਅਸੀਂ ਬਿਨਾਂ ਕਾਪੀ ਤੋਂ ਪਹਿਲੇ ਦਾ ਟਰੈਕਟਰ ਲੈਣਾ ਨਹੀਂ।
ਹਾਂ, ਲੈਂਦੇ ਨਹੀਂ ਅਗਲਾ ਲੋਕ ਹੁਣ।
ਅਸੀਂ ਕਿਉਂ ਲਈਏ ਵਾਪਸ?
ਹਾਂ ਹਾਂ ਉਹ ਦੋ ਨੰਬਰ ਦਾ ਵੱਜੂ ਤਾਂ।
ਕਿੰਨੇ ਤਿੰਨ ਟਰੈਕਟਰਾਂ ਦਾ ਸੀ ਵਾਪਸ ਮੁੜ ਕੇ ਛੇ
2 ਨੰਬਰ ਦੇ ਟਰੈਕਟਰ ਅਸੀਂ ਨਾ ਜ਼ਿੰਦਗੀ 'ਚ ਲਏ ਆ ਨਾ ਲੈਣੇ ਆ। ਅਸੀਂ 0%, ਕਿਉਂਕਿ ਅੱਜ ਤੱਕ 2 ਨੰਬਰ ਦਾ ਕੰਮ ਨਹੀਂ ਕੀਤਾ।
ਹਾਂ ਹਾਂ
ਮੈਂ ਇਹਨੂੰ ਇੱਕ ਗੱਲ ਕਹੀ ਸੀ ਕਿ ਜੋ ਭਾਈ ਤੇਰਾ ਸਿਸਟਮ ਗਲਤ ਲੱਗਦੇ ਮੈਨੂੰ, ਜੋ ਵੀ ਚੀਜ਼ ਲੈਣੀ ਆ, ਦੇਖ ਮੈਨੂੰ ਜਾਣਦੇ ਲੋਕ, ਮੇਰੇ ਖਿਲਾਫ ਕੱਲ ਨੂੰ ਅਗਲੇ ਕਹਿਣ ਚੋਰੀ ਦੇ ਟਰੈਕਟਰ ਸਿੱਪੀ ਦੇ ਕੋਲੋਂ ਫੜੇ ਗਏ, ਤੇ ਬਾਈ ਮੇਰੀ ਹੈਗੀ ਬਦਨਾਮੀ, ਸਾਰੀ ਜ਼ਿੰਦਗੀ ਖਰਾਬ।
ਹਾਂ ਹਾਂ ਫੜੇ ਗਏ, ਹੋਊਗੀ।
ਇਸ ਕਰਕੇ
ਨਹੀਂ, ਜਦੋਂ ਆਪਣੀ ਕੋਈ ਵੀ ਗੱਲ ਹੈ ਸਿੱਧੀ ਸਾਰੇ ਪਿੰਡ 'ਚ ਹੀ ਹੋ ਜਾਂਦੀ ਹੈ।
ਸੁਣੋ ਸੁਣੋ ਸੁਣੋ, ਇਸ ਕਰਕੇ ਪਿੰਡ 'ਚ ਤਾਂ ਵੱਖਰੀ, ਮੇਰੇ ਤਾਂ ਦੁਨੀਆ 'ਚ ਹੋ ਜੂ।
ਹਾਂ ਹਾਂ
ਤੇ ਮੈਂ ਇਸ ਕਰਕੇ ਸਾਡੇ ਘਰੇ ਇੱਕ ਵੀ ਚੀਜ਼ ਗਲਤ ਨਹੀਂ ਆਉਣੀ ਚਾਹੀਦੀ।
ਹਾਂ ਹਾਂ
ਤੈਨੂੰ ਪੈਸੇ ਦਿੱਤੇ ਆ ਸਹੀ ਚੀਜ਼ਾਂ ਦੇ ਤੇ ਸਹੀ ਚਾਹੀਦੀਆਂ ਨੇ, ਨਹੀਂ ਆਉਣਗੀਆਂ ਤਾਂ ਸਹੀ ਚਾਹੀਦੇ, ਪੈਸੇ ਵਾਪਸ ਚਾਹੀਦੇ ਆ।
ਹਾਂ ਹਾਂ ਸਹੀ ਚਾਹੀਦੀ ਹੈ, ਵਾਪਸ ਚਾਹੀਦੇ।
ਪੈਸੇ ਵਾਪਸ ਕਰ, ਤੂੰ ਲੈ ਆ, ਤੂੰ ਜਾਣ ਕਰ।
ਹਾਂ ਹਾਂ
ਪਲੀਜ਼, ਮੈਂ ਦੇਖੋ ਮੈਂ ਮਜਬੂਰ ਆ ਹੁਣ, ਕਿਉਂਕਿ ਮੈਂ ਜੋ ਵੀ ਲੀਗਲ ਬਣਦਾ ਮੈਨੂੰ ਕਰਨਾ ਪੈਣਾ।
ਦਾ ਸੀ ਵਾਪਸ ਮੁੜ ਕੇ ਛੇ
2 ਨੰਬਰ ਦੇ ਟਰੈਕਟਰ ਅਸੀਂ ਨਾ ਜ਼ਿੰਦਗੀ 'ਚ ਲਏ ਆ ਨਾ ਲੈਣੇ ਆ।
ਹਾਂ
ਤੈਨੂੰ ਪੈਸੇ ਦਿੱਤੇ ਆ ਸਹੀ ਚੀਜ਼ਾਂ ਦੇ ਤੇ ਸਹੀ ਚਾਹੀਦੀਆਂ ਨੇ।
ਹਾਂ ਹਾਂ
ਪਰ ਜਿਹੜੇ ਬੰਦੇ ਨੇ ਜਦੋਂ ਸਾਡੇ ਤੋਂ ਲੈ ਕੇ ਗਿਆ ਆ, ਦੇਣਦਾਰ ਤਾਂ ਉਹੀ ਆ। ਔਰ ਜੇ ਉਹਦੇ ਨਾਲ ਠੱਗੀ ਵੱਜੀ ਹੋਵੇ ਨਾ ਬੰਦੇ ਨਾਲ, ਬੋਲ ਕੇ ਦੱਸੇ ਵੀ ਮੈਂ ਲੁੱਟਿਆ ਗਿਆ, ਆਹ ਬੰਦੇ ਨੇ ਮੇਰੇ ਨਾਲ ਠੱਗੀ ਮਾਰਤੀ ਕਮਾਈ ਆ। ਹੁਣ ਮੈਂ ਮਾਸਟਰ ਜੀ ਨਾਲ ਗੱਲ ਕਰਦਾ, ਜਦੋਂ ਮਾਸਟਰ ਜੀ ਨੇ ਮੈਨੂੰ ਕੱਲ੍ਹ ਕੇ ਪਰਸੋਂ ਹੱਥ ਖੜੇ ਕਰਤੇ ਵੀ ਪੁੱਤ ਦੇਖੋ ਕਿਵੇਂ ਕਰਨਾ ਆਪਦਾ।
ਹਾਂ ਹਾਂ ਹਾਂ
ਹੁਣ ਤੁਸੀਂ ਦੱਸੋ ਵੀ ਸਾਨੂੰ ਫਿਰ ਰਾਹ ਹੀ ਨਹੀਂ ਕੋਈ, ਹੋਰ ਕੀ ਕਰੀਏ? ਰਾਹ ਜਾਂ ਤਾਂ ਤੁਸੀਂ ਸਾਨੂੰ ਕੋਈ ਰਾਹ ਦੇ ਦਿਓ, ਮੈਂ ਮੰਨ ਲਊ ਤੁਹਾਡੀ ਗੱਲ,
ਮੈਂ ਸਿੱਪੀ ਤੈਨੂੰ ਇੱਕ ਗੱਲ ਕਹਿੰਦੀ, ਨਹੀਂ ਨਹੀਂ, ਮੈਂ ਨਹੀਂ ਮੰਨਣ ਵਾਲੀ ਗੱਲ ਤਾਂ ਮੰਨੀ ਵੀ ਜਾ ਸਕਦੀ ਹੈ, ਇਹ ਤਾਂ ਕਿਹੜੀ ਗੱਲ ਹੈ।
ਮੈਂ ਮੰਨੂਗਾ। ਮੈਂ ਪਹਿਲਾਂ ਮਾਸਟਰ ਜੀ ਦੇ ਕਹਿਣ ਤੇ 3 ਦਿਨ ਰੁਕ ਗਿਆ, ਹੁਣ ਤੁਸੀਂ ਦੱਸੋ ਵੀ ਕਰਨਾ ਕੀ ਚਾਹੀਦਾ, ਮੈਨੂੰ ਕੋਈ ਪੱਕਾ ਰਾਹ ਦੇ ਦਿਓ, ਮੈਂ ਰੁਕ ਜਾਂਦਾ।
ਵੀ ਮੇਰੀ ਗੱਲ ਸੁਣ। ਹਾਂ, ਮੈਂ ਤੁਹਾਨੂੰ ਦੱਸਦੀ ਆ ਵੀ ਆਪਾਂ ਦੋਨੇ ਘਰ ਕਰਾਹੇ ਨਾ ਪਾਓ।
ਮਾਸੀ, ਕਰਾਹੇ ਦਾ ਹੱਲ ਕੋਈ ਰਾਹ ਦੱਸੋ ਨਾ।
ਮੈਂ ਤੁਹਾਨੂੰ ਦੱਸਦੀ ਆ ਨਾ ਵੀ ਕੀ ਪਤਾ ਕਿਹੜੇ ਜਿਹੇ ਗੰਦੇ ਬੰਦਿਆਂ ਨਾਲ ਉਹਨੇ ਫਸਾਏ ਆ ਪੈਸੇ।
ਉਹ ਤਾਂ ਮਾਸੀ ਮੈਨੂੰ ਕੋਈ ਪਰਵਾਹ ਨਹੀਂ, ਮੈਂ ਗੱਲ ਦੱਸਦਾ, ਮੇਰੀ ਗੱਲ ਸਮਝੋ।
ਹਾਂ ਹਾਂ, ਤੁਹਾਨੂੰ ਤਾਂ ਪਰਵਾਹ ਨਹੀਂ ਹੋਣੀ ਕੁਛ ਵੀ ਹੋਣਾ ਨਹੀਂ, ਠੀਕ ਹੈ ਨਾ?
ਮੈਂ ਕੀ ਗੱਲ ਚਾਹੁੰਦਾ, ਦੇਖੋ ਚਾਹੇ ਜਿੱਡੇ।
ਤੁਹਾਨੂੰ ਤਾਂ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਇੱਕ ਗੱਲ ਹੋਰ ਵੀ ਦੱਸ ਦਿੰਦੀ ਹਾਂ। ਤੁਹਾਨੂੰ ਤੁਸੀਂ 6 ਮਹੀਨਿਆਂ ਚ ਕਢਾ ਲਓਗੇ, ਸਾਲ ਚ ਕਢਾ ਲਓਗੇ ਪੈਸੇ, ਹਨਾ?
ਹਾਂਜੀ, ਅੱਛਾ ਮਾਸੀ ਕੀ ਕਰੀਏ, ਪੈਸੇ ਛੱਡ ਦਈਏ ਇਹਨੂੰ?
ਤੂੰ ਦੇਖਿਆ ਨਹੀਂ, ਛੱਡਣ ਦੀ ਗੱਲ ਨਹੀਂ ਮੈਂ ਕਰ ਰਹੀ, ਮੈਂ ਛੱਡਣ ਦੀ ਨਹੀਂ ਗੱਲ ਕਰ ਰਹੀ।
ਕੀ ਕਰੀਏ ਤੁਸੀਂ ਦੱਸੋ, ਦੱਸੋ ਕੀ ਕਰੀਏ?
ਮੈਂ ਆਨੀ ਆ ਵੀ ਆਪਾਂ ਬੈਠੋ, ਠੀਕ ਹੈ, ਵੀ ਤੁਸੀਂ ਜਿੰਨੇ ਪੈਸੇ ਉਹਨੂੰ ਕਹੋ ਵੀ ਜਿੰਨੇ ਪੈਸੇ ਉਹਨਾਂ ਤੋਂ ਲੈਣਾ ਤੂੰ ਸਾਨੂੰ ਫੜਾ।
ਠੀਕ ਹੈ, ਦੱਸੋ ਦੱਸੋ। ਮਾਸੀ ਜਿਹੜੀ ਗੱਲ ਤੂੰ ਕਹਿ ਰਹੀ ਆ ਇਹਦਾ ਮੈਂ 1000 ਵਾਰੀ ਇਹਨੂੰ ਕਹਿ ਚੁੱਕਿਆ, ਠੀਕ ਹੈ, ਪਹਿਲੀ ਗੱਲ।
ਹਾਂ ਹਾਂ,
ਨੰਬਰ 2 ਤੇ ਉਹ ਬੰਦਾ ਹੋ ਚੁੱਕਿਆ ਫਰਾਰ, ਮੇਰੇ ਹਿਸਾਬ ਨਾਲ ਤਾਂ ਫਰਾਰ ਹੈ, ਸਾਡੇ ਤੋਂ ਤਾਂ ਫਰਾਰ ਹੈ।
ਉਹ ਜਿਹੜਾ ਉਹ ਬੰਦਾ,
ਇਹੀ ਉਹ ਤਾਂ ਮੈਨੂੰ ਪਤਾ ਨਹੀਂ ਬੰਦਾ ਹੈ, ਮੈਂ ਤਾਂ ਇਹਨੂੰ, ਸਾਨੂੰ ਤਾਂ ਪਤਾ ਹੀ ਨਹੀਂ ਨਾ ਅੱਜ ਤੱਕ, ਨਾ ਤਾਂ ਇਹਨੇ ਮੇਰੀ ਕਿਸੇ ਨਾਲ ਗੱਲ ਕਰਾਈ ਹੈ।
ਹਾਂ ਪਹਿਲਾਂ ਉਹ ਇਹ ਗੱਲ ਬੋਲਿਆ, ਅਸੀਂ ਤਾਂ ਨਹੀਂ ਪੁੱਛੀ, ਕਿਵੇਂ ਕਹਿੰਦਾ ਸੀ ਸੰਦੀਪ, ਮੇਰਾ ਤਾਂ ਦਿਮਾਗ ਨਹੀਂ ਕੰਮ ਕਰਦਾ,
ਸੁਣੋ ਗੱਲ, ਸੁਣੋ ਗੱਲ।
ਕਹਿੰਦਾ ਉਹ ਨਾ ਕਹਿੰਦਾ ਪਹਿਲਾਂ ਤਾਂ 6 ਮਹੀਨੇ ਤਾਂ ਉਹਨਾਂ ਨੇ ਮੈਨੂੰ ਦੱਸਿਆ ਨਹੀਂ ਦਿੱਤਾ, ਪੁੱਛਿਆ ਹੀ ਨਹੀਂ ਵੀ ਕਿਹੜੇ ਬੰਦਿਆਂ ਨਾਲ ਆ। ਮੈਨੂੰ ਸਿੱਧੇ ਵੀ ਮੈਨੂੰ ਪੈਸੇ ਦਿੰਦੇ ਸੀਗੇ ਉਹ ਵੀ ਤੁਸੀਂ ਵੀਰੇ ਮੇਰੇ ਖਾਤੇ 'ਚ ਹੀ ਪਾਉਂਦੇ ਸੀਗੇ, ਵੀ ਤੁਸੀਂ ਐਂ ਕਿਹਾ ਨਹੀਂ ਵੀ ਮੇਰੀ ਗੱਲ ਵੀ ਸਾਡੀ ਗੱਲ ਨਾ ਕਰਿਓ ਟਰੈਕਟਰ ਵਾਲੇ ਬੰਦਿਆਂ ਕੋਲੇ, ਵੀ
ਮੇਰੇ ਖਾਤੇ 'ਚ ਹੀ ਪਾਉਂਦੇ ਸੀ।
ਅੱਛਾ,
ਉਹਨਾਂ ਨੂੰ ਸਾਡਾ ਨਾ ਦੱਸੀ ਵੀ ਸਿੱਪੀ ਵੀਰੇ can tractor ਲੈਣੀ ਹੈ।
ਕਾਰਨ ਦੱਸਦਾ ਕੀ ਹੈ।
ਹਾਂਜੀ
ਕਾਰਨ ਇਹ ਤਾਂ ਨਹੀਂ ਕਵਾਂਗੇ ਵੀ ਸਾਡੀ ਗੱਲ ਨਾ ਕਰੀ, ਜਦੋਂ ਹੁਣ ਸਾਡੇ ਕੋਲੇ ਘਰੇ ਆ ਗਿਆ ਹੈ, ਠੀਕ ਹੈ, ਸਾਡੇ ਘਰੇ ਤਾਂ ਆ ਗਿਆ ਤੁਹਾਡੇ ਕਰਕੇ, ਹੁਣ ਐਰਾ ਗੈਰਾ ਤਾਂ ਇੱਥੇ ਆ ਕੇ ਬਹਿੰਦਾ ਨਹੀਂਗਾ, ਠੀਕ ਹੈ, ਤੁਸੀਂ ਰਿਸ਼ਤੇਦਾਰ ਹੋ।
ਹਾਂਜੀ ਹਾਂਜੀ।
ਕਹਿੰਦਾ ਜੇ ਮੈਂ
ਸੁਣੋ ਸੁਣੋ ਸੁਣੋ, ਹੁਣ ਜਿਹੜੇ ਬੰਦੇ ਨੇ ਆਪ ਹੀ ਤਾਂ ਮੰਨੀ ਜਾਂਦਾ, ਆਪ ਹੀ ਤਾਂ ਇੱਥੇ ਫਸਦਾ ਵੀ ਹਾਂ ਵੀ ਅਸੀਂ ਤਾਂ ਜਾਣਦੇ ਨਹੀਂ ਕਿਸੇ ਨੂੰ ਗਾ, ਮੰਨ ਗਿਆ ਨਾ। ਹੁਣ ਜਦੋਂ 6 ਮਹੀਨੇ ਤੱਕ ਸਾਨੂੰ ਕੋਈ ਟਰੈਕਟਰ ਡਿਲੀਵਰੀ ਨਹੀਂ ਜਾਂ ਜੋ ਚੀਜ਼ ਨੇ,
ਉਹ 2-4 ਦਿਨ ਉਹ ਕੀ ਚੀਜ਼ ਹੈ,
ਉਹ ਇਹ ਗੱਲ
ਸੁਣੋ ਸੁਣੋ, ਜੋ ਇਹਨੂੰ ਪੈਸੇ ਦੇ ਰਹੇ ਆ ਕੋਈ ਗੱਲ ਨਹੀਂ ਸਿਰੇ ਲਾ ਰਿਹਾ, ਫਿਰ ਅਸੀਂ ਕਵਾਂਗੇ ਭਾਈ ਤੂੰ ਦੇ ਕਿੱਥੇ ਰਿਹਾ, ਗੱਲ ਤਾਂ ਕਰਾ, ਤੇ ਫਿਰ ਕਰਾਈ ਨਹੀਂ।
ਗੱਲ ਤਾਂ ਕਰਾਂ
ਤੁਹਾਨੂੰ ਕੀ ਕਹਿ ਰਿਹਾ ਭੈਣੇ, ਸੌਰੀ ਤੁਹਾਡਾ ਹਸਬੈਂਡ ਹੈ ਮਾਸੀ, ਫਿਰ ਵੀ ਜੇ ਕਿਤੇ ਮੈਂ ਲੈ ਕੇ ਆਇਆ ਉਹਦਾ ਜ਼ਿੰਮੇਵਾਰ ਮੈਂ ਤੇ ਸਾਡਾ ਟੱਬਰ ਆ, ਮਾਈਂਡ ਤਾਂ ਕਰਿਓ, ਕਿਉਂਕਿ ਮੈਂ ਜਾਂ ਤਾਂ ਪਹਿਲੇ ਦਿਨ ਤੋਂ ਮੈਂ ਇਸ ਘਰ 'ਚ ਜੰਮਿਆ ਨਾ ਹੁੰਦਾ, ਜਾਂ ਮੈਂ ਇਸ ਘਰ ਦਾ ਜਵਾਕ ਨਾ ਹੁੰਦਾ, ਤੇ ਜਾਂ ਕੁੱਲ ਮਿਲਾ ਕੇ ਗੱਲ ਆ ਕਿ ਮੈਂ ਪਹਿਲੇ ਦਿਨ ਤੋਂ ਘਰੋਂ ਹੀ ਬੇਦਖਲ ਹੁੰਦਾ ਵੀ ਬਾਈ ਸਾਡਾ ਕੋਈ ਇਲਾਕਾ ਦੇਖਾ ਨਹੀਂ, ਸਪੀਕਰ ਤੇ ਅਨਾਉਂਸਮੈਂਟ ਹੋਈ ਵੀ ਹੁੰਦੀ ਵੀ ਬਾਈ ਆਪਦਾ ਦੇਖੋ ਕੀ ਕਰਨਾ।
ਨਹੀਂ ਕੋਈ ਗੱਲ।
ਦੇਖੋ। ਹਾਂ
ਇਹ ਤਾਂ ਮਾਸੀ ਦੁਨੀਆਦਾਰੀ ਹੈ। ਔਰ ਨੰਬਰ 2 ਤੇ ਮੈਂ ਨਹੀਂ ਚਾਹੁੰਦਾ ਤੁਹਾਡਾ ਕੋਈ ਨੁਕਸਾਨ ਹੋਵੇ, ਨਾ ਹੀ ਮੈਂ ਜ਼ਿੰਦਗੀ 'ਚ ਕਰਨਾ ਚਾਹੁੰਦਾ, ਨਾ ਹੀ ਮੈਂ ਕਰਕੇ ਖੁਸ਼ ਹਾਂ।
ਖੁਸ਼ ਹਾਂ,
ਪਰ ਜਿਹੜੇ ਬੰਦੇ ਨੇ ਜਦੋਂ ਸਾਡੇ ਤੋਂ ਲੈ ਕੇ ਗਿਆ ਆ, ਦੇਣਦਾਰ ਤਾਂ ਉਹੀ ਹੈ, ਠੀਕ ਹੈ ਨਾ।
ਉਹੀ ਹੈ ਨਾ, ਹੈ ਤਾਂ
ਔਰ ਸਿਰੇ ਦਾ ਠੱਗੀਆਂ ਮਾਰ ਰਿਹਾ, ਇੰਨੇ ਪੈਸੇ ਜੇ ਉਹਨੇ ਖਰਾਬ ਕੀਤੇ ਆ ਤੇ ਖਰਾਬ ਨਹੀਂ ਹੋ ਸਕਦੇ, ਜ਼ਿੰਮੇਵਾਰ ਉਹੀ ਹੈ।
ਨਹੀਂ। ਮੈਂ ਤੈਨੂੰ ਦੱਸਦੀ ਆ ਨਾ ਵੀ
ਔਰ ਜੇ ਉਹਦੇ ਨਾਲ ਠੱਗੀ ਵੱਜੀ ਹੋਵੇ ਨਾ ਬੰਦੇ ਨਾਲ, ਉਹ ਬੋਲ ਕੇ ਦੱਸੇ ਵੀ ਮੈਂ ਲੁੱਟਿਆ ਗਿਆ, ਆਹ ਬੰਦੇ ਨੇ ਮੇਰੇ ਨਾਲ ਠੱਗੀ ਮਾਰਤੀ।
ਠੱਗੀ ਮਾਰ
ਅੱਜ ਤੁਸੀਂ ਫੇਰ ਪਿੰਡ ਆਏ ਹੋ, ਸਾਲ ਹੋ ਗਿਆ, ਮੈਂ ਨਾ ਤਰੀਕ ਕਿੰਨੀ, ਦਸੰਬਰ ਆ ਗਿਆ ਭੈਣੇ, ਥੋੜੇ ਦਿਨਾਂ ਨੂੰ ਨਵਾਂ ਸਾਲ ਚੜ ਜਾਣਾ, ਠੀਕ ਹੈ।
ਮੈਂ
ਆ 2024 ਸਾਰਾ ਲੰਘ ਗਿਆ, ਉਹ 2024 ਚ ਠੱਗੀਆਂ ਹੀ ਖਾਈ ਜਾਂਦਾ। ਤੁਸੀਂ ਸਹੀ ਕੀਤਾ ਤੁਸੀਂ ਆਏ ਹੋ, ਜੀ ਆਇਆਂ ਨੂੰ। ਪਰ ਮਾਸੀ,
ਇਹ ਮੈਨੂੰ ਕਹਿੰਦੀ ਵੀ ਕੇਰਾ ਵੀਰੇ ਕੋਲੇ ਮੈਨੂੰ ਲੈ ਚੱਲ।
ਭੈਣੇ ਤੁਸੀਂ ਆਏ ਹੋ, ਮੋਸਟ welcome. ਮੈਨੂੰ ਹੱਲ ਦੱਸੋ ਨਾ ਕੀ ਆ, ਮੈਂ ਤਾਂ ਸੁਣਨਾ ਚਾਹੁੰਦਾ ਵੀ ਹੱਲ ਕੀ ਕਰੀਏ, ਤੁਸੀਂ ਦੱਸੋ ਆਪਾਂ ਕਰਦੇ ਆਂ। ਦੇਖ ਭੈਣੇ, ਤੇਰਾ ਘਰ ਆ, ਮੈਂ ਕਦੋਂ ਕਹਿੰਦਾ ਖਰਾਬ ਹੋਵੇ, ਜਿਹਨੂੰ ਮਰਜ਼ੀ ਕਹਿ ਦੇਵੇ ਜਾ ਕੇ। ਦੇਖ ਆਪਾਂ ਤਾਂ ਜਿਹੜੇ ਹੱਕ ਦੇ ਪੈਸੇ ਗਏ ਆ, ਠੀਕ ਹੈ ਜੀ, ਉਹ ਲੈਣੇ ਨੇ।
ਉਹ ਇਹ ਗੱਲ ਕਹਿ ਰਿਹਾ ਵੀ ਮੈਨੂੰ ਟਾਈਮ ਦੇ ਦਿਓ ਵੀਰੇ, ਜਿਹੜੀ ਗੱਲ ਉਹ ਕਹਿ ਰਿਹਾ, ਕਹਿੰਦਾ ਮੈਨੂੰ ਟਾਈਮ ਦੇ ਦਿਓ, ਮੈਂ ਜਿਵੇਂ ਜਿਵੇਂ ਉਹ ਪੈਸੇ ਆਉਣਗੇ ਬੰਦਿਆਂ ਤੋਂ ਗਾਂਹ ਤੇ ਮੈਂ ਉਵੇਂ ਉਵੇਂ ਉਹਨਾਂ ਨੂੰ।
ਸਾਡੇ ਨਾਲ ਮਾਸੜ ਬਹਿ ਲਵੇ, ਲਿਖਤੀ ਕਰ ਲਵੇ, ਲਿਖਤੀ ਟਾਈਮ ਮੰਗ ਲਵੇ, ਜ਼ਿੰਮੇਵਾਰੀ ਚੱਕ ਲਓ ਮਾਸੀ, ਅਸੀਂ ਕਿਉਂ ਨਹੀਂ ਕਰਦੇ। ਮੈਂ ਦੇਖੋ ਜੇ ਤੁਸੀਂ ਊਂ ਕਹਿੰਦੇ ਕਿ ਅਸੀਂ ਊਂ ਹੀ ਕਰ ਲਈਏ, ਊਂ ਤਾਂ ਮਾਸੀ ਇਹ ਤਾਂ ਅੱਜ ਤਾਂ ਉਮੀਦ ਹੈਗੀ ਆ ਵੀ ਉਹਦੇ ਕੋਲ ਕਿਤੇ ਰੱਖੇ ਆ।
ਨਹੀਂ, ਉਹ ਮੈਂ ਤੈਨੂੰ ਦੱਸ ਲੈ ਕੇ ਆਈ ਨਾ, ਮੈਂ ਕੋਈ ਹਿਸਾਬ ਕਰਨ ਆਈ ਆ, ਆਪਾਂ ਝੂਠ ਨਹੀਂ ਬੋਲਦੇ।
ਨਹੀਂ, ਠੀਕ ਆ, ਤੁਸੀਂ ਕੋਈ ਨਹੀਂ।
ਹਾਂ, ਮੈਂ ਇਹਦੇ ਨਾਲ ਆਈ ਹਾਂ ਅੱਜ, ਠੀਕ ਹੈ। ਮੈਂ ਉਹਨੂੰ ਇਹ ਗੱਲ ਕਹੀ ਸੀ, ਜਿਹੜੀ ਗੱਲ ਮੈਂ ਕਹੀ ਸੀ, ਮੈਂ ਕਿਹਾ ਤੂੰ ਜਾ, ਤੂੰ ਮਾਸੜ ਤੋਂ ਲਈ ਸੀ, ਉਹ ਵੱਡਾ ਹੈ, ਤੇਰੇ ਨਾਲ ਬਾਈ ਦੀ ਗੱਲ ਕਰਦੀ ਸੀ, ਉਹ ਵੱਡਾ, ਉਹਦੇ ਨਾਲ ਬਹਿ ਕੇ ਉਹਦੇ ਨਾਲ ਹਿਸਾਬ ਕਰਕੇ ਉਹਨੂੰ ਕਹਿ ਵੀ ਮੈਂ ਮਾਸੜ ਜੀ ਇੰਨੇ ਇੰਨੇ ਚਿਰ ਚ ਮੈਂ ਪੈਸੇ ਦੇ ਦੂੰ, ਮੇਰੀ ਬੇਨਤੀ ਹੈ।
ਮਾਸੀ ਪਤਾ ਗੱਲ ਕੀ ਹੈ?
ਠੀਕ ਹੈ, ਉਹ ਕਹੂਗਾ ਤਾਂ ਫੇਰ ਹੈ ਨਾ।
ਮਾਸੀ ਤੁਸੀਂ ਨਹੀਂ ਹੱਥ ਜੋੜਦੇ ਮੇਰੀ ਗੱਲ ਨਹੀਂ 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 ਨਹੀਂ।
ਅਸੀਂ ਨਹੀਂ ਨਾ ਕਹਿ ਸਕਦੇ ਕੁਛ ਵੀ। ਮੈਨੂੰ ਤਾਂ ਪੈਸੇ ਆਏ ਨਾ ਤੇ ਮੈਂ ਕਰਾਰ ਕਰਕੇ ਕੀ ਕਰੂੰ?
ਫਿਰ ਮੈਂ ਤੁਹਾਨੂੰ ਉਹੀ ਦੱਸਦਾ ਨਾ, ਫਿਰ ਮਾਸੀ ਉਹਦਾ ਕਰਾਰ ਮੰਨਿਆ ਹੀ ਨਹੀਂ ਜਾਣਾ, ਕਿਉਂਕਿ ਜੇ ਉਹ ਕਹੂਗਾ ਕਿ ਅਸੀਂ ਉਹਦੀ ਨਹੀਂ ਮੰਨ ਸਕਦੇ, ਜੇ ਅਸੀਂ ਮੰਨਾਂਗੇ ਤਾਂ ਮਾਸੜ ਬੈਠੇ, ਤੁਸੀਂ ਬੈਠੋ, ਔਰ ਇਹ ਚੀਜ਼ ਲਿਖਤੀ ਚ ਹੋਵੇ। ਅਦਰਵਾਈਜ਼ ਜੋ ਸਾਨੂੰ ਲੱਗਦਾ ਵੀ ਜੋ ਵੀ ਲੀਗਲੀ ਜੋ ਹੋ ਸਕਦਾ, ਕੱਲ ਨੂੰ ਇਹ ਵੀ ਹੋ ਸਕਦਾ ਸਾਡੇ ਪੈਸੇ ਵਿੱਚ ਗਲਤ ਥਾਂ ਤੇ ਦਿੱਤੇ ਹੋਣ, ਖਾਤੇ ਤੋਂ ਖਾਤੇ ਗਏ ਆ, ਉਹ ਪੈਸੇ ਗਲਤ ਥਾਂ ਤੇ ਯੂਜ਼ ਹੋ ਜਾਣ, ਸਾਡੇ ਗੱਲ ਕੋਈ ਪੁਲਿਸ ਚੱਕਰ ਪਾ ਲਵੇ ਵੀ ਤੁਸੀਂ ਇਨਵੈਸਟ ਕੀਤੇ ਆ। ਸੁਣੋ ਗੱਲ, ਫਿਰ ਤਾਂ ਸਾਡੇ ਲਈ ਹੋਰ ਜ਼ਰੂਰੀ ਹੋ ਜਾਊਗਾ।
ਇਨਵੈਸਟ ਤਾਂ ਤੁਸੀਂ ਕਿਵੇਂ ਕੀਤੇ ਜਦੋਂ ਤੁਸੀਂ ਤਾਂ
ਐਂ ਹੋ ਜਾਂਦਾ।